ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਖਾਲਸਾ ਕੁੰਭ ਦੇ ਮੇਲੇ ਦੇ ਵਿੱਚ ਇਸ਼ਨਾਨ ਕਾਹਦਾ ਕਰ ਰਹੇ, ਬਵਾਲ ਮੱਚ ਗਿਆ।
ਵੇਖੋ ਜੀ, ਪਹਿਲੀ ਤੇ ਗੱਲ ਖਾਲਸਾ ਕਹਿਣਾ ਬਣਦਾ ਨਹੀਂ, ਖਾਲਸਿਆਂ ਦੇ ਇਹ ਕੰਮ ਨਹੀਂ ਹੁੰਦੇ। ਹੋਰ ਕਿਸੇ ਹੋਰ ਕੋਲ ਆ ਜੀ, ਇਹਦੇ ਗਲ 'ਚ ਪਟਾ ਪਿਆ ਹੋਇਆ, ਜਿੱਦਾਂ ਉਹ ਕਹਿਣਗੇ ਉਦਾਂ ਇਹ ਨੱਚੇਗਾ। ਇੰਨੇ ਸ਼ਹੀਦਾਂ ਦੇ ਸਮਾਗਮ ਹੁੰਦੇ ਆ, ਉੱਥੇ ਤੇ ਕਦੀ ਇਹ ਪਹੁੰਚਦਾ ਨਹੀਂ, ਤੇ ਉਹ ਕੁੰਭ ਦੇ ਮੇਲੇ ਤੇ ਜਾ ਕੇ ਕਿੱਥੇ ਤੱਕ ਇਹ ਪਹੁੰਚਣ ਡਿਆ। ਉੱਥੇ ਜਾ ਕੇ ਨਹਾਉਣਾ ਆ, ਇਹ ਹਿੰਦੂਆਂ ਵਾਲੀਆਂ ਰੀਤਾਂ ਨੇ। ਮਹਾਰਾਜ ਸਾਹਿਬ ਨੇ ਅੰਮ੍ਰਿਤਸਰ ਦੇ ਵਿੱਚ 5 ਸਰੋਵਰ ਕਾਹਦੇ ਲਈ ਬਣਾਏ ਆ? ਅੰਮ੍ਰਿਤਸਰ ਦਰਬਾਰ ਸਾਹਿਬ ਦੇ ਸਰੋਵਰ ਤੋਂ ਸਿੱਖਾਂ ਦੇ ਵਾਸਤੇ ਕੋਈ ਹੋਰ ਉੱਤਮ ਚੀਜ਼ ਹੈਗੀ? ਇੱਥੇ ਤੇ ਆ ਕੇ ਕਦੀ ਮੇਰਾ ਖਿਆਲ ਇਹਨੂੰ ਵੇਖਿਆ ਨਹੀਂ ਗਿਆ ਵੀ ਇਹਨੇ ਪੰਜਾਂ ਸਰੋਵਰਾਂ ਤੇ ਜਾ ਕੇ ਕਿਤੇ ਜਾਂ ਇਹਦੇ ਚੇਲਿਆਂ ਨੇ ਜਾ ਕੇ ਇਸ਼ਨਾਨ ਕੀਤਾ ਹੋਵੇ।
ਇਹ ਰਿਸ਼ਤਾ ਕਿਆ ਕਹਿਲਾਤਾ ਹੈ? ਕੀ ਕਹਿੰਦਾ ਇਹ ਰਿਸ਼ਤਾ?
ਇਹ ਰਿਸ਼ਤਾ ਤੇ ਇਹੋ ਹੀ ਕਹਿੰਦਾ ਵੀ ਇਹ ਸਰਕਾਰ ਦੇ ਕੁੱਤੇ ਬਣੇ ਹੋਏ ਨੇ, ਜਿੱਦਾਂ ਸਰਕਾਰ ਕਹਿੰਦੀ ਆ ਉਦਾਂ ਇਹ ਨੱਚਦੇ ਆ। ਉੱਥੋਂ ਸਰਕਾਰ ਦਾ ਆਰਡਰ ਆਇਆ ਹੋਊਗਾ ਵੀ ਉੱਥੇ ਵੀ ਜਾਓ ਜੀ।
ਕੋਈ ਲਿਖਦਾ ਕਿ ਹੱਥ ਧਰ ਕੇ ਕਾਲਜੇ ਤੇ ਮੈਂ ਦਿਲ ਦੇ ਵਰਕੇ ਫੋਲਾਂ, ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ।
ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਥਾਂ ਤੇ ਆਪਣੇ ਆਪ ਨੂੰ ਕਹਿੰਦਾ, ਉਹਨਾਂ ਦੇ ਨਕਸ਼ੇ ਕਦਮਾਂ ਤੇ ਕਦੀ 1% ਵੀ ਚੱਲਿਆ?
ਕਿ ਹਰਨਾਮ ਸਿੰਘ ਖਾਲਸਾ ਜੀ ਨੂੰ ਤੁਸੀਂ, ਤੁਹਾਡੇ ਸੋਚ ਦੀ ਵਿਚਾਰਧਾਰਾ ਦੇ ਜਿੰਨੇ ਲੋਕ ਨੇ, ਉਹ ਦਮਦਮੀ ਟਕਸਾਲ ਦਾ ਮੁਖੀ ਮੰਨਦੇ ਕਿ ਨਹੀਂ ਮੰਨਦੇ?
ਨਹੀਂ, ਬਿਲਕੁਲ ਨਹੀਂ ਮੰਨਦੇ ਜੀ। ਨਾ ਅਸੀਂ ਕਦੀ ਮੰਨਿਆ ਆ, ਨਾ ਅਸੀਂ ਕਦੀ ਇਹਦੇ ਨਾਲ ਖੜੇ ਹੋਏ ਆ, ਬਿਲਕੁਲ ਇਹਦਾ ਵਿਰੋਧ ਕਰਦੇ ਆ। ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਕਿਹਾ ਸੀਗਾ ਵੀ ਕੌਮ ਤੇ ਭੀੜ ਬਣੀ ਹੋਵੇ ਤੇ ਆਪ ਅੰਦਰ ਵੜ ਰਹਿਣਾ ਜਾਂ ਚੁੱਪ ਕੀਤੇ ਰਹਿਣਾ, ਤੇ ਲੀਡਰ ਕਹਾਉਣ ਦੇ ਜਾਂ ਕੌਮ ਦੇ ਠੇਕੇਦਾਰ ਕਹਾਉਣ ਦੇ ਬਿਲਕੁਲ ਹੱਕਦਾਰ ਨਹੀਂ ਹੁੰਦੇ। ਉਦੋਂ ਵੀ ਜਸਬੀਰ ਸਿੰਘ ਰੋਡੇ ਨੂੰ ਮੈਂ ਕਾਲ ਕਰਕੇ ਕਿਹਾ ਸੀਗਾ ਵੀ ਇਹ ਕਿਹਨੂੰ ਬਣਾਉਣ ਲੱਗੇ ਆ, ਇਹਦੇ ਪਿਛੋਕੜ ਦਾ ਤੁਹਾਨੂੰ ਪਤਾ ਨਹੀਂ, ਪਰ ਉਹਨੇ ਆਪਣੀ ਇੱਕ ਸਿਆਸਤ ਦੇ ਵਿੱਚ ਬਣਾਇਆ ਸੀਗਾ।
ਜੀ
ਸੋ ਇਹ ਜ਼ਰੂਰੀ ਨਹੀਂ ਹੁੰਦਾ ਵੀ ਕੌਮ ਮਤਲਬ ਕਿ ਕਿਸੇ ਨੂੰ ਮੁਖੀ ਮੰਨੇ ਮੰਨੇ, ਜੇ ਕਿਸੇ ਕਲੰਕੀ ਨੂੰ ਆਗੂ ਬਣਾ ਦਿੱਤਾ ਗਿਆ ਤੇ ਉਹ ਕਲੰਕੀ ਤੋਂ ਦੂਰ ਰਹਿ ਕੇ ਕੌਮ ਆਪ ਵੀ ਕੰਮ ਕਰ ਲੈਂਦੀ ਹੈ। ਸੰਤ ਸਮਾਜ ਤੇ ਸਾਰਾ ਇਹਦੇ ਤੋਂ ਪਿੱਛੇ ਹਟ ਚੁੱਕਾ ਆ, ਜਿਨ੍ਹਾਂ ਨੇ ਉਸ ਵੇਲੇ ਚਲੋ ਭੁਲੇਖੇ ਦੇ ਵਿੱਚ ਇਹਨੂੰ ਪੱਗਾਂ ਬੰਨ੍ਹ ਦਿੱਤੀਆਂ ਸੀ।
ਜੀ।
ਬਾਬਾ ਬੇਦੀ ਜੀ, ਗੁਰੂ ਨਾਨਕ ਦੇਵ ਜੀ ਦੀ ਅੰਸ਼ ਬੰਸ, ਹੋਰ ਇਤਿਆਦਿਕ ਜਿੰਨੇ ਸਤਪੁਰਸ਼ ਨੇ, ਉਹ ਤੇ ਸਾਰੇ ਸਮਾਂ ਪਾ ਕੇ ਕੁਝ ਸਾਲਾਂ ਦੇ ਵਿੱਚ ਹੀ ਇਹਦੇ ਤੋਂ ਪਿੱਛੇ ਹਟ ਗਏ ਸੀਗੇ। ਉਹ ਸੰਤ ਸਮਾਜ ਤੋਂ ਅਸਤੀਫੇ ਵੀ ਦੇ ਗਏ ਸੀਗੇ ਇਹਦੇ ਕਾਰਨਾਮਿਆਂ ਦੇ ਕਰਕੇ। ਸਾਰੇ ਹੀ ਇਹਦੇ ਤੋਂ ਪਰੇਸ਼ਾਨ ਨੇ। ਸਾਰਿਆਂ ਦੀ ਇਸ ਵੇਲੇ ਮੰਗ ਚੱਲ ਰਹੀ ਹੈ ਵੀ ਟਕਸਾਲ ਦਾ ਮੁਖੀ ਕਿਸੇ ਯੋਗ ਬੰਦੇ ਨੂੰ ਬਣਾਉਣਾ ਚਾਹੀਦਾ ਹੈ।
ਉਹ ਗਏ ਨੇ ਕੁੰਭ ਦੇ ਮੇਲੇ ਤੇ, ਕੋਈ ਵਜ੍ਹਾ ਤੇ ਹੋਏਗੀ, ਕੋਈ ਰਿਸ਼ਤਿਆਂ ਨੂੰ, ਹਿੰਦੂ ਸਿੱਖ ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਤੇ ਗਏ ਹੋਣਗੇ।
ਵੀ ਅਸੀਂ ਤੇ ਜੀ ਹਿੰਦੂ ਸਿੱਖ ਏਕਤਾ ਦੀ ਗੱਲ ਕਰਨ ਗਏ ਆ, ਉਹਨਾਂ ਨੇ ਕਦੀ ਹਿੰਦੂ ਸਿੱਖ ਏਕਤਾ ਦੀ ਗੱਲ ਕੀਤੀ? ਪੰਜਾਬ ਦੇ ਪਾਣੀਆਂ ਨਾਲ ਵੀ ਧੱਕਾ, ਫਿਰ 84 ਦਾ ਅਟੈਕ ਹੁੰਦਾ, ਹੋਰ ਕਿੰਨਾ ਕੁਝ ਹੁੰਦਾ, ਤੇ ਹੁਣ ਮਤਲਬ ਕਿ ਕੀ ਰਿਸ਼ਤੇ ਕਾਇਮ ਕਰਨ ਵਾਲੀ ਕੋਈ ਗੱਲ ਰਹਿ ਗਈ ਹੈ?
ਸਰੋਤ ਇਹ ਹਵਾਲਾ ਦਿੰਦੇ ਨੇ ਕਿ ਸੰਤ ਕਰਤਾਰ ਸਿੰਘ ਜੀ ਤੱਕ ਇਸ ਕੁੰਭ ਦੇ ਮੇਲੇ ਤੱਕ ਲੋਕ ਜਾਂਦੇ ਰਹੇ ਨੇ, ਇਸ਼ਨਾਨ ਵੀ ਹੁੰਦੇ ਰਹੇ ਨੇ, ਉੱਥੇ ਨਿਰਮਲੇ ਸੰਤ ਵੀ ਨੇ, ਉਦਾਸੀਨ ਸੰਤ ਵੀ ਨੇ, ਉੱਥੇ ਅਖਾੜੇ ਨੇ, ਉਹਨਾਂ ਦੇ ਨਾਂ ਤੇ ਹਜ਼ਾਰਾਂ ਏਕੜ ਜ਼ਮੀਨ ਹੈ। ਉਹਨਾਂ ਜ਼ਮੀਨਾਂ ਨੂੰ ਇਹ ਤਾਂ ਫਿਰ ਲੋਕ ਦੂਜੇ ਹਥਿਆ ਲੈਣਗੇ।
ਤੇ ਉਹ ਉਦਾਸੀਨ ਜਿਹੜੇ ਆ ਬੁਲਾਉਂਦੇ ਸੀ ਪ੍ਰਚਾਰ ਵਾਸਤੇ, ਤੇ ਚਲੋ ਕੋਈ ਪ੍ਰਚਾਰ ਜਾਂ ਸਪੀਚ ਦੇਣੀ, ਉਹ ਜਾ ਕੇ ਉੱਥੇ ਨਹਾਉਂਦੇ ਨਹੀਂ ਸੀ ਫਿਰਦੇ ਏਦਾਂ ਗੰਦ ਦੇ ਵਿੱਚ।
ਤੁਹਾਨੂੰ ਪਤਾ ਹੈ ਕਿ ਇਸ ਇਸ਼ਨਾਨ ਤੋਂ ਬਾਅਦ ਵੇਖਿਓ ਹੁਣ ਨਾ ਤਾਂ ਕੋਈ ਸਿੱਖਾਂ ਨੂੰ ਅੱਤਵਾਦੀ ਕਹੇਗਾ, ਨਾ ਹੀ ਉਹਨਾਂ ਨੂੰ ਮਾਓਵਾਦੀ ਕਹੇਗਾ, ਨਾ ਕੋਈ ਖਾਲਿਸਤਾਨੀ ਕਹੇਗਾ, ਤੇ ਸਿੰਘ ਜਿਹੜੇ ਨੇ ਹੋ ਸਕਦਾ ਕਿ ਜਲਦੀ ਜੇਲੋਂ ਬਾਹਰ ਵੀ ਆ ਜਾਣ।
ਤੇ ਫਿਰ ਅੱਜ ਤੱਕ ਇਹਨੇ ਛਡਾਏ ਕਿੰਨੇ ਕੁ? ਸਿੱਖਾਂ ਦੇ ਮਸਲੇ ਹੱਲ ਕਿਹੜੇ ਹੋਏ ਆ? ਉਹ ਮਸਲੇ ਹੱਲ ਹੋਏ ਆ ਸਿੱਖਾਂ ਦੇ? ਢੱਡਰੀਆਂ ਵਾਲੇ ਦਾ ਕੇਸ ਸੀਗਾ ਜਾਂ ਹੋਰ ਕਈ ਕੇਸ ਨੇ, ਉਹਨਾਂ ਦੇ ਵਿੱਚ ਮੈਨੂੰ ਉਲਝਾਇਆ ਨਾ ਜਾਵੇ, ਮੈਂ ਬਚਿਆ ਰਵਾਂ। ਸਾਂਝ ਇਹ ਮਤਲਬ ਕਿ ਆਪਣੇ ਮਤਲਬਾਂ ਵਾਸਤੇ ਪਾ ਰਿਹਾ।
ਇੱਕ ਜਿਹੜਾ ਉਹਨਾਂ ਦੇ ਨਾਲ ਸ਼ਖਸ ਹੈ ਉਹ ਤਾਂ ਵੈਸੇ ਉੱਥੋਂ ਦੇ ਮਹੰਤ ਨੇ, ਦਮੋਦਰੀ ਨਾਮ ਹੈ ਉਹਨਾਂ ਦਾ, ਤੇ ਲੋਕੀ ਉਹਨਾਂ ਨੂੰ ਸ਼ਿਵ ਸੈਨਾ ਵਾਲਾ ਨਿਸ਼ਾਂਤ ਸ਼ਰਮਾ ਕਹਿ ਕੇ ਭੰਡੀ ਜਾ ਰਹੇ ਨੇ, ਪਰ ਕਹਿ ਰਹੇ ਨੇ ਕਿ ਨਹੀਂ, ਉਹ ਤੇ ਅਖਾੜੇ ਦੇ ਮਹੰਤ ਨੇ।
ਚਲੋ ਹੋਣਗੇ, ਨਿਸ਼ਾਂਤ ਸ਼ਰਮਾ ਕਿਹੜਾ ਉੱਥੇ ਨਹੀਂ ਤੁਰਿਆ ਫਿਰਦਾ ਜਾਂ ਹੋਰ ਹਿੰਦੂ ਉੱਥੇ ਨਹੀਂ ਤੁਰੇ ਫਿਰਦੇ। ਉਹ ਜਿਹੜੀ ਟਕਸਾਲ ਦੇ ਵਿੱਚੋਂ ਆਵਾਜ਼ ਉੱਠਦੀ ਸੀਗੀ ਸਰਕਾਰ ਦੇ ਬਰਖਲਾਫ, ਉਹ ਇਸ ਵੇਲੇ ਉਹਨਾਂ ਦੇ ਕੰਟਰੋਲ ਦੇ ਵਿੱਚ ਆ। ਉਹਨਾਂ ਨੂੰ ਹੋਰ ਕੀ ਚਾਹੀਦਾ ਵੀ ਜ਼ੁਲਮ ਦੇ ਬਰਖਲਾਫ ਆਵਾਜ਼ ਉਠਾਉਣੀ ਆ, ਤੇ ਉਹ ਕੰਮ ਹੀ ਜੇ ਅਸੀਂ ਬੰਦ ਕਰ ਦਾਂਗੇ ਤੇ ਟਕਸਾਲ ਨੂੰ ਵੀ ਲੋਕੀ ਭੁੱਲ ਜਾਣਗੇ ਤੇ ਗਾਲਾਂ ਕੱਢਣਗੇ, ਤੇ ਕੱਢ ਰਹੇ ਨੇ ਵਿਦੇਸ਼ਾਂ ਦੇ ਵਿੱਚ ਬਥੇਰੇ ਲੋਕੀ ਗਾਲਾਂ, ਇਹਨੂੰ ਕਿਹੜਾ ਨਹੀਂ ਕੱਢ ਰਹੇ। ਕੈਨੇਡਾ 'ਚੋਂ ਵੀ ਕਈ ਗੁਰਦੁਆਰਿਆਂ ਤੋਂ ਹਰਨਾਮ ਸਿੰਘ ਧੁੰਮੇ ਨੂੰ ਬੈਨ ਕੀਤਾ, ਇਸੇ ਅਮਰੀਕਾ 'ਚੋਂ ਵੀ ਕਈ ਗੁਰਦੁਆਰਿਆਂ 'ਚ ਇਹਨੂੰ ਬੈਨ ਕੀਤਾ। ਲੋਕੀ ਮਤਲਬ ਕਿ ਭੁਲਾ ਦੇਣਗੇ ਟਕਸਾਲ ਨੂੰ ਵੀ ਜੇ ਅਸੀਂ ਇਦਾਂ ਹੀ ਚੱਲਦੇ ਰਹੇ।
ਸਵਾਗਤ, ਤੁਸੀਂ ਜੁੜੇ ਹੋ NRI today ਦੇ ਨਾਲ ਤੇ ਮੈਂ ਹਾਂ ਰਿਸ਼ਪਾਲ ਸਿੰਘ। USA ਤੋਂ ਸਾਡੇ ਨਾਲ ਜੁੜੇ ਨੇ ਭਾਈ ਜਸਵਿੰਦਰ ਸਿੰਘ ਜੀ। ਭਾਈ ਜਸਵਿੰਦਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸਮੂਹ ਸੰਗਤ ਨੂੰ, ਸਮੂਹ ਸਰੋਤਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਸਵਿੰਦਰ ਸਿੰਘ ਜੀ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਖਾਲਸਾ ਕੁੰਭ ਦੇ ਮੇਲੇ ਦੇ ਵਿੱਚ ਇਸ਼ਨਾਨ ਕਾਹਦਾ ਕਰ ਆਏ, ਬਵਾਲ ਮੱਚ ਗਿਆ। ਡਿਜੀਟਲ ਗਿਰਜਾ ਨੇ ਉਹਨਾਂ ਤੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ, ਉਹਨਾਂ ਨੂੰ ਨੋਚਣਾ ਸ਼ੁਰੂ ਕਰ ਦਿੱਤਾ। ਕੋਈ ਲਿਖਦਾ ਕਿ ਹੱਥ ਧਰ ਕੇ ਕਾਲਜੇ ਤੇ ਮੈਂ ਦਿਲ ਦੇ ਵਰਕੇ ਫੋਲਾਂ, ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਦਮਦਮੀ ਟਕਸਾਲ ਦੇ ਮੁਖੀ ਜੇਕਰ ਉਹ ਗਏ ਨੇ ਕੁੰਭ ਦੇ ਮੇਲੇ ਤੇ, ਕੋਈ ਵਜ੍ਹਾ ਤੇ ਹੋਏਗੀ, ਕੋਈ ਰਿਸ਼ਤਿਆਂ ਨੂੰ, ਹਿੰਦੂ ਸਿੱਖ ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਤੇ ਗਏ ਹੋਣਗੇ, ਗੁਰਬਾਣੀ ਦੇ ਦਰਸਾਏ ਮਾਰਗ ਦੇ ਹਿਸਾਬ ਨਾਲ ਗਏ ਹੋਣਗੇ, ਜੋ ਗੁਰੂ ਸਾਹਿਬ ਦਾ ਹੁਕਮ ਹੋਏਗਾ ਉਹਦੀ ਪਾਲਣਾ ਕਰਨ ਵਾਸਤੇ ਤਾਂ ਗਏ ਹੋਣਗੇ, ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਨੇ। ਕੀ ਕਹਿੰਦੇ ਹੋ?
ਵੇਖੋ ਜੀ, ਪਹਿਲੀ ਤੇ ਗੱਲ ਖਾਲਸਾ ਕਹਿਣਾ ਬਣਦਾ ਨਹੀਂ, ਖਾਲਸਿਆਂ ਦੇ ਇਹ ਕੰਮ ਨਹੀਂ ਹੁੰਦੇ। ਦੂਸਰੀ ਗੱਲ ਇਹ ਆ ਵੀ ਜਿਹੜੀਆਂ ਪਹਿਲਾਂ ਗੁਰੂ ਸਾਹਿਬ ਜੀ ਦੇ ਵੇਲੇ ਜਾਂ 1947 ਦੀਆਂ ਪਹਿਲਾਂ ਦੀਆਂ ਗੱਲਾਂ ਨੇ, ਉਹ ਗੱਲਾਂ ਹੋਰ ਸੀ। ਜਿਵੇਂ ਇਹਦੇ ਚੇਲੇ ਚਾਟੜੇ ਕਈ ਇਹ ਵੀ ਕਹਿ ਦੇਣਗੇ ਜੀ ਵੱਡੇ ਮਹਾਂਪੁਰਸ਼ ਵੀ ਗਏ ਸੀਗੇ। ਚਲੋ ਨਿਰਮਲਿਆਂ ਦੇ ਅਖਾੜੇ ਵੱਲੋਂ ਉਹਨਾਂ ਨੂੰ ਬੁਲਾਇਆ ਜਾਂਦਾ ਸੀ, ਉੱਥੇ ਉਹਨਾਂ ਨੇ ਕਥਾ ਕੀਤੀ, ਵਿਦਿਆ ਮਾਰਤੰਡ ਦੇ ਉਹਨਾਂ ਨੂੰ ਖਿਤਾਬ ਦਿੱਤੇ ਗਏ ਜਾਂ ਹੋਰ ਗੱਲਾਂ।
ਪਰ ਉਹ 47 ਤੋਂ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਕਿ ਜਾਂ ਉਸ ਸਮੇਂ ਦੀਆਂ ਗੱਲਾਂ ਨੇ ਜਦੋਂ ਸਾਡੀ ਹਿੰਦੂਆਂ ਦੇ ਨਾਲ ਕੋਈ ਲੜਾਈ ਨਹੀਂ ਸੀ ਚੱਲ ਰਹੀ। 47 ਤੋਂ ਬਾਅਦ ਹਿੰਦੂਆਂ ਨੇ ਸਭ ਤੋਂ ਪਹਿਲਾਂ ਜਰਾਇਮ ਪੇਸ਼ਾ ਕੌਮ ਦਾ ਖਿਤਾਬ ਦਿੱਤਾ ਸਿੱਖਾਂ ਨੂੰ। ਫੇਰ ਆਪਣਾ ਉਹਦੇ ਤੋਂ ਬਾਅਦ ਕਹਿ ਲਈਏ ਵੀ ਜਿਹੜੀ ਪੰਜਾਬੀ ਸੂਬੇ ਦੀ ਮੰਗ ਸੀ, ਹੋਰਾਂ ਸਟੇਟਾਂ ਨੂੰ ਐਲਾਨ ਦਿੱਤਾ ਗਿਆ ਭਾਸ਼ਾਵਾਂ ਦੇ ਨਾਮ ਤੇ, ਪਰ ਪੰਜਾਬੀ ਸੂਬੇ ਦੀ ਜਦੋਂ ਮੰਗ ਚੱਲੀ ਉਦੋਂ ਵੀ 1955 ਦੇ ਵਿੱਚ ਨਹਿਰੂ ਵੱਲੋਂ ਦਰਬਾਰ ਸਾਹਿਬ ਤੇ ਸਭ ਤੋਂ ਪਹਿਲਾ ਹਮਲਾ ਕੀਤਾ ਗਿਆ 4 ਜੁਲਾਈ 1955 ਨੂੰ। ਉਹ ਫੋਟੋਆਂ ਵੀ ਹੈਗੀਆਂ ਨੇ ਗੂਗਲ ਤੇ ਹਨ ਸੋ ਉਹਦੇ ਤੋਂ ਬਾਅਦ ਵੀ ਪੰਜਾਬ ਦੇ ਪਾਣੀਆਂ ਨਾਲ ਵੀ ਧੱਕਾ, ਫਿਰ 84 ਦਾ ਅਟੈਕ ਹੁੰਦਾ, ਹੋਰ ਕਿੰਨਾ ਕੁਝ ਹੁੰਦਾ।
ਜੀ।
ਤੇ ਹੁਣ ਮਤਲਬ ਕਿ ਕੀ ਰਿਸ਼ਤੇ ਕਾਇਮ ਕਰਨ ਵਾਲੀ ਕੋਈ ਗੱਲ ਰਹਿ ਗਈ ਹੈ? ਉਹਦੇ ਤੋਂ ਬਾਅਦ ਕਿੰਨੀ ਨੌਜਵਾਨੀ ਜਿਹੜੀ ਆ ਉਹ ਫੜ ਫੜ ਕੇ ਮਾਰੀ ਗਈ ਆ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ, ਤੇ ਅੱਜ ਦੀ ਡੇਟ ਦੇ ਵਿੱਚ ਨਸ਼ਿਆਂ ਦੇ ਨਾਲ ਮਾਰਿਆ ਜਾ ਰਿਹਾ ਆ। ਹਾਂਜੀ, ਨਸ਼ਿਆਂ ਦੇ ਨਾਲ।
ਜੀ।
ਤੇ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਤੋਂ ਕਿਤੇ ਵੱਧ ਨੌਜਵਾਨੀ ਜਿਹੜੀ ਆ ਉਹ ਸਰਕਾਰ ਵੱਲੋਂ ਨਸ਼ਿਆਂ ਦੇ ਨਾਲ ਮਾਰ ਦਿੱਤੀ ਗਈ ਆ। ਨੇ ਉਹੀ ਗੱਲ ਕਰ ਰਿਹਾ ਜਿਹੜਾ
ਹਰਨਾਮ ਸਿੰਘ ਜੀ ਖਾਲਸਾ, ਇਹ ਇਕੱਲੇ ਥੋੜੀ ਨੇ ਕਿ ਦੱਸਦੇ ਨੇ, ਸਰੋਤ ਇਹ ਹਵਾਲਾ ਦਿੰਦੇ ਨੇ ਕਿ ਸੰਤ ਕਰਤਾਰ ਸਿੰਘ ਜੀ ਤੱਕ ਇਸ ਕੁੰਭ ਦੇ ਮੇਲੇ ਤੱਕ ਲੋਕ ਜਾਂਦੇ ਰਹੇ ਨੇ, ਇਸ਼ਨਾਨ ਵੀ ਹੁੰਦੇ ਰਹੇ ਨੇ, ਉੱਥੇ ਨਿਰਮਲੇ ਸੰਤ ਵੀ ਨੇ, ਉਦਾਸੀਨ ਸੰਤ ਵੀ ਨੇ, ਉੱਥੇ ਅਖਾੜੇ ਨੇ, ਉਹਨਾਂ ਦੇ ਨਾਂ ਤੇ ਹਜ਼ਾਰਾਂ ਏਕੜ ਜ਼ਮੀਨ ਹੈ। ਉਹਨਾਂ ਜ਼ਮੀਨਾਂ ਨੂੰ ਇਹ ਤਾਂ ਫਿਰ ਲੋਕ ਦੂਜੇ ਹਥਿਆ ਲੈਣਗੇ। ਜੇਕਰ ਉਹ ਉੱਥੇ ਸਿੱਖ ਕੌਮ ਦੇ ਲੋਕ ਨਹੀਂ ਜਾਣਗੇ, ਸਿੱਖ ਕੌਮ ਦੇ ਨੁਮਾਇੰਦੇ ਨਹੀਂ ਜਾਣਗੇ, ਤਾਂ ਫਿਰ ਉਹਨਾਂ ਨੂੰ ਤਾਂ ਧੱਕੇ ਦੇ ਨਾਲ ਹੀ ਹਿੰਦੂ ਆਪਣੇ 'ਚ ਸ਼ਾਮਲ ਕਰ ਲੈਣਗੇ।
ਨਹੀਂ, ਤੁਸੀਂ ਉਹ ਗੱਲ ਤੇ ਛੱਡੋ, ਤੇ ਪੰਜਾਬ ਹਥਿਆਉਣ ਨੂੰ ਫਿਰਦੇ ਆ। 1965 ਤੋਂ ਪਹਿਲਾਂ ਦੀਆਂ ਗੱਲਾਂ ਨੇ ਉਹ, ਮੈਂ ਉਹੀ ਗੱਲ ਕਹਿ ਰਿਹਾ, ਉਹ ਜਿਹੜੇ ਸਿੱਖਾਂ ਨਾਲ ਧੱਕੇ ਹੋਏ ਨੇ ਉਹਨਾਂ ਤੋਂ ਪਹਿਲਾਂ ਦੀਆਂ ਗੱਲਾਂ ਨੇ। ਤੇ ਉਹ ਉਦਾਸੀਨ ਜਿਹੜੇ ਆ ਬੁਲਾਉਂਦੇ ਸੀ ਪ੍ਰਚਾਰ ਵਾਸਤੇ, ਤੇ ਚਲੋ ਕੋਈ ਪ੍ਰਚਾਰ ਜਾਂ ਸਪੀਚ ਦੇਣੀ, ਉਹ ਜਾ ਕੇ ਉੱਥੇ ਨਹਾਉਂਦੇ ਨਹੀਂ ਸੀ ਫਿਰਦੇ ਏਦਾਂ ਗੰਦ ਦੇ ਵਿੱਚ, ਜਿੱਥੇ ਕਿ ਉਹ ਵੀਡੀਓ ਵਾਇਰਲ ਹੋ ਚੁੱਕੀਆਂ, ਇੱਕ ਬੀਬੀ ਬੋਲ ਰਹੀ ਆ ਵੀ ਇੱਥੇ ਲੋਕਾਂ ਨੇ ਹੱਗਿਆ ਹੋਇਆ, ਪੋਟੀ ਕੀਤੀ ਹੋਈ ਆ, ਗੁਟਕੇ ਦੇ ਪੈਕਟ ਸੁੱਟੇ ਹੋਏ ਆ, ਭਾਵ ਤਮਾਕੂ, ਹਨਾ, ਉਹੋ ਜਿਹੀਆਂ ਚੀਜ਼ਾਂ ਜਿੱਥੇ ਸੁੱਟੀਆਂ ਹੋਈਆਂ। ਸਿੱਖ ਨੂੰ ਤੇ ਮਹਾਰਾਜ ਨੇ ਵਰਜਿਆ, ਮਹਾਰਾਜ ਦਾ ਘੋੜਾ ਤਮਾਕੂ ਦੇ ਖੇਤ 'ਚੋਂ ਨਹੀਂ ਲੰਘਿਆ, ਹਨਾ, ਉਹੋ ਜਿਹੀਆਂ ਥਾਵਾਂ ਤੇ ਉਹ ਨਹਾਉਂਦੇ ਨਹੀਂ ਸੀ ਫਿਰਦੇ। ਤੇ ਉਹ 1965 ਤੋਂ ਪਹਿਲਾਂ ਦੀਆਂ ਗੱਲਾਂ।
ਜੀ।
ਹੁਣ ਜੇ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਪਾਲ ਨੂੰ ਫੜਨ ਵਾਸਤੇ ਤੇ ਕਿੰਨੀ ਫੋਰਸ ਲਾ ਦਿੱਤੀ ਜਾਂਦੀ ਆ, ਕੀ ਜੇ ਨਸ਼ੇ ਰੋਕਣੇ ਹੋਣ ਸਰਕਾਰਾਂ ਰੋਕ ਨਹੀਂ ਸਕਦੀਆਂ? ਸੋ ਸਰਕਾਰਾਂ ਇੱਕ ਚਾਲ ਦੇ ਅਧੀਨ ਸਿੱਖਾਂ ਨੂੰ ਮਾਰ ਰਹੀਆਂ।
ਹੂੰ
ਤੇ ਇਹੋ ਜਿਹੇ ਸਮਿਆਂ ਦੇ ਵਿੱਚ ਜੇ ਅਸੀਂ ਕਹੀਏ ਵੀ ਅਸੀਂ ਤੇ ਜੀ ਹਿੰਦੂ ਸਿੱਖ ਏਕਤਾ ਦੀ ਗੱਲ ਕਰਨ ਗਏ ਆ, ਉਹਨਾਂ ਨੇ ਕਦੀ ਹਿੰਦੂ ਸਿੱਖ ਏਕਤਾ ਦੀ ਗੱਲ ਕੀਤੀ? ਸੋ 84 ਜਿਹੜੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਦਿੱਤੀ ਆ, ਉਸ ਚੌਂਕ ਦੇ ਵਿੱਚ ਸਿੱਖਾਂ ਨੂੰ ਫੜ ਫੜ ਕੇ ਸਾੜਿਆ ਗਿਆ। ਇੰਨਾ ਕੁਝ ਹੋਣ ਤੋਂ ਬਾਅਦ ਅਸੀਂ ਹਿੰਦੂ ਸਿੱਖ ਦੀਆਂ ਗੱਲਾਂ ਕਰਾਂਗੇ? ਇਹ ਗੱਲਾਂ ਉਹ ਕਰਦੇ ਹੁੰਦੇ ਨੇ ਜਿਹੜੇ ਆਪਣੇ ਆਪ ਨੂੰ ਡਰਾਕਲ ਤੇ ਕਮਜ਼ੋਰ ਸਮਝਣ, ਜਿਹੜੇ ਲੜਾਈ ਜੋਗੇ ਨਾ ਹੋਣ। ਹਾਂਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਥਾਂ ਤੇ ਆਪਣੇ ਆਪ ਨੂੰ ਕਹਿੰਦਾ, ਉਹਨਾਂ ਦੇ ਨਕਸ਼ੇ ਕਦਮਾਂ ਤੇ ਕਦੀ 1% ਵੀ ਚੱਲਿਆ?
ਜਿਹੜੇ ਇੰਨੇ ਸ਼ਹੀਦਾਂ ਦੇ ਸਮਾਗਮ ਹੁੰਦੇ ਆ, ਉੱਥੇ ਤੇ ਕਦੀ ਇਹ ਪਹੁੰਚਦਾ ਨਹੀਂ, ਤੇ ਉਹ ਕੁੰਭ ਦੇ ਮੇਲੇ ਤੇ ਜਾ ਕੇ ਕਿੱਥੇ ਤੱਕ ਇਹ ਪਹੁੰਚਣ ਡਿਆ। ਸੋ ਇਹ ਸਾਰੀਆਂ ਗੱਲਾਂ ਹੁੰਦੀਆਂ, ਜਿਹੜੀਆਂ ਸਰਕਾਰਾਂ ਹੁੰਦੀਆਂ ਉਹਨਾਂ ਦੀਆਂ ਕੁਝ ਚਾਲਾਂ ਹੁੰਦੀਆਂ। ਉਹ ਚਾਲਾਂ ਇਹ ਹੁੰਦੀਆਂ ਵੀ ਜਿਵੇਂ ਕਹਿ ਲਈਏ ਵੀ ਜਿਹੜਾ ਕੋਈ ਸ਼ਿਕਾਰੀ ਹੁੰਦਾ, ਉਹਨੇ ਸ਼ਿਕਾਰ ਨੂੰ ਫਸਾਉਣ ਵਾਸਤੇ ਦਾਣਾ ਵੀ ਪਾਉਣਾ ਹੁੰਦਾ।
ਜਸਵੰਤ ਜੀ, ਜੀ ਅੱਛਾ ਜੀ,
ਸੋ ਦਾਣੇ ਪਾਉਂਦੇ ਆ, ਪਰ ਸ਼ਿਕਾਰੀ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਫਸ ਜਾਵਾਂਗਾ, ਕੌਮ ਦਾ ਨੁਕਸਾਨ ਕਰਾ ਦੇਵਾਂਗਾ, ਜਿਹੜਾ ਭਾਵ ਸ਼ਿਕਾਰ ਹੁੰਦਾ ਆ। ਸੋ ਇਸ ਤਰ੍ਹਾਂ ਇਹ ਉਹਨਾਂ ਦੇ ਜਾਲ ਦੇ ਵਿੱਚ ਫਸ ਰਹੇ ਨੇ।
ਅੱਛਾ ਜਸਵੰਤ,
ਪਰ ਜਿਹੜੀ ਕੋਈ ਗੱਲ ਹੈ ਅਣਖ ਗੈਰਤ ਦੀ ਗੱਲ ਕਰਨੀ ਚਾਹੀਦੀ ਆ, ਉਹਦੇ ਤੋਂ ਇਹ ਕੋਹਾਂ ਦੂਰ ਨੇ।
ਇਸ ਤੋਂ ਪਹਿਲਾਂ ਕਿ ਮੈਂ ਮਾਮਲੇ ਨੂੰ, ਸਵਾਲਾਂ ਨੂੰ ਥੋੜ੍ਹਾ ਜਿਹਾ ਅੱਗੇ ਤੋਰਾਂ, ਪਹਿਲਾਂ ਮੈਨੂੰ ਇਹ ਦੱਸੋ ਕਿ ਹਰਨਾਮ ਸਿੰਘ ਖਾਲਸਾ ਜੀ ਨੂੰ ਤੁਸੀਂ ਤੇ ਜਾਂ ਬਹੁਤ ਸਾਰੇ ਹੋਰ ਤੁਹਾਡੇ ਸੋਚ ਦੀ ਵਿਚਾਰਧਾਰਾ ਦੇ ਜਿੰਨੇ ਲੋਕ ਨੇ, ਉਹ ਦਮਦਮੀ ਟਕਸਾਲ ਦਾ ਮੁਖੀ ਮੰਨਦੇ ਕਿ ਨਹੀਂ ਮੰਨਦੇ?
ਹਾਂਜੀ, ਨਹੀਂ, ਬਿਲਕੁਲ ਨਹੀਂ ਮੰਨਦੇ ਜੀ। ਇਹਨੂੰ ਖਾਲਸਾ ਕਹਿਣਾ ਵੀ ਖਾਲਸੇ ਦਾ ਅਪਮਾਨ ਹੈ।
ਕਿਹਨੂੰ ਮੰਨਦੇ ਜੇ ਫਿਰ? ਕੌਣ ਮੁਖੀ ਹੈ? ਕਿਹਨੂੰ ਮੰਨਦੇ ਜੇ? ਕਿਹਨੂੰ ਮੰਨਦੇ ਜੇ ਮੁਖੀ ਕੌਣ ਹੈ?
ਵੇਖੋ, ਮੁਖੀ ਉਹ ਹੁੰਦਾ ਜਿਹੜਾ ਕੋਈ ਟਕਸਾਲ ਦੇ ਕਾਇਦੇ ਕਾਨੂੰਨਾਂ ਦੇ ਵਿੱਚ ਰਹਿ ਕੇ ਕੋਈ ਕੌਮ ਦੀ ਅਗਵਾਈ ਕਰੇ। ਹਾਂਜੀ, ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਕਿਹਾ ਸੀਗਾ ਵੀ ਕੌਮ ਤੇ ਭੀੜ ਬਣੀ ਹੋਵੇ ਤੇ ਆਪ ਅੰਦਰ ਵੜ ਰਹਿਣਾ ਜਾਂ ਚੁੱਪ ਕੀਤੇ ਰਹਿਣਾ, ਤੇ ਲੀਡਰ ਕਹਾਉਣ ਦੇ ਜਾਂ ਕੌਮ ਦੇ ਠੇਕੇਦਾਰ ਕਹਾਉਣ ਦੇ ਬਿਲਕੁਲ ਹੱਕਦਾਰ ਨਹੀਂ ਹੁੰਦੇ। ਇਹ ਸ਼ਰਮਨਾਕ ਗੱਲਾਂ ਨੇ। ਬਾਕੀ ਇਹਦੀ ਜਿਹੜੀ ਚੋਣ ਵੀ ਹੋਈ ਆ, ਉਹ ਚੋਣ ਦੇ ਵਿੱਚ ਵੀ ਜਸਬੀਰ ਸਿੰਘ ਰੋਡੇ ਨੇ ਇੱਕ ਸਿਆਸਤ ਖੇਡੀ ਸੀਗੀ ਵੀ ਚਲੋ ਇਹਦਾ ਪਿਛੋਕੜ ਜਿਹੜਾ ਬਹੁਤਾ ਵਧੀਆ ਨੀਗਾ ਤੇ 6 ਮਹੀਨੇ ਨੂੰ ਬਣਾ ਕੇ ਇਹਦੇ ਤੋਂ ਬਾਅਦ ਮੈਂ ਆਪ ਕਾਬਜ ਹੋਵਾਂਗਾ, ਪਰ ਚਲੋ ਆਪਣੀ ਸਕੀਮ ਦੇ ਵਿੱਚ ਉਹ ਨਹੀਂ ਕਾਮਯਾਬ ਹੋਇਆ। ਇਹਨੇ ਫੇਰ ਸੰਤਾਂ ਦੀ ਸਿੰਘਣੀ ਕੋਲੋਂ ਪੱਗ ਬਣਵਾ ਲਈ ਵੀ ਪੱਕਾ ਵੀ ਮੈਂ ਹੀ ਆ, ਏਦਾਂ ਉਦਾਂ ਕਰਕੇ। ਤੇ ਇਹਨੂੰ ਨਾ ਅਸੀਂ ਕਦੀ ਮੰਨਿਆ ਆ, ਨਾ ਅਸੀਂ ਕਦੀ ਇਹਦੇ ਨਾਲ ਖੜੇ ਹੋਏ ਆ, ਬਿਲਕੁਲ ਇਹਦਾ ਵਿਰੋਧ ਕਰਦੇ ਆ। ਸੋ ਜੇ ਟਕਸਾਲ ਦੇ
ਜਸਵਿੰਦਰ ਜੀ, ਚਾਰ ਦਹਾਕਿਆਂ ਤੋਂ ਦਮਦਮੀ ਟਕਸਾਲ ਦਾ ਅਗਰ ਕੋਈ ਕਹਿੰਦੇ ਆ ਕਿ ਮੁਖੀ ਕੌਣ ਹੈ ਤਾਂ ਨਾਮ ਇੱਕੋ ਹੀ ਆਉਂਦਾ ਕਿ ਬਾਬਾ ਹਰਨਾਮ ਸਿੰਘ ਜੀ ਖਾਲਸਾ। ਜੇਕਰ ਤੁਸੀਂ ਨਹੀਂ ਮੰਨਦੇ ਤਾਂ ਤੁਸੀਂ ਕਿਹਨੂੰ ਮੰਨਦੇ ਹੋ? ਕੋਈ ਦੋ ਤਿੰਨ ਨਾਂ ਗਿਣਾਓ ਵੀ ਇਹਨਾਂ ਚੋਂ ਮੁਖੀ ਹੋਣਾ ਚਾਹੀਦਾ ਸੀ।
ਵੇਖੋ, ਜਿਹੜੀ ਚੋਣ ਹੈ ਨਾ, ਜੇ ਸਿੰਘਾਂ ਨੇ ਚੋਣ ਕੀਤੀ ਆ ਤਾਂ ਸਾਰੇ ਸਿੰਘਾਂ ਦੀ ਸਲਾਹ ਦੇ ਨਾਲ ਹੋਣੀ ਚਾਹੀਦੀ ਸੀ। ਉਦੋਂ ਵੀ ਜਸਬੀਰ ਸਿੰਘ ਰੋਡੇ ਨੂੰ ਮੈਂ ਕਾਲ ਕਰਕੇ ਕਿਹਾ ਸੀਗਾ ਵੀ ਇਹ ਕਿਹਨੂੰ ਬਣਾਉਣ ਲੱਗੇ ਆ, ਇਹਦੇ ਪਿਛੋਕੜ ਦਾ ਤੁਹਾਨੂੰ ਪਤਾ ਨਹੀਂ, ਪਰ ਉਹਨੇ ਆਪਣੀ ਇੱਕ ਸਿਆਸਤ ਦੇ ਵਿੱਚ ਬਣਾਇਆ ਸੀਗਾ।
ਜੀ
ਸੋ ਇਹ ਜ਼ਰੂਰੀ ਨਹੀਂ ਹੁੰਦਾ ਵੀ ਕੌਮ ਮਤਲਬ ਕਿ ਕਿਸੇ ਨੂੰ ਮੁਖੀ ਮੰਨੇ ਮੰਨੇ, ਜੇ ਕਿਸੇ ਕਲੰਕੀ ਨੂੰ ਆਗੂ ਬਣਾ ਦਿੱਤਾ ਗਿਆ ਤੇ ਉਹ ਕਲੰਕੀ ਤੋਂ ਦੂਰ ਰਹਿ ਕੇ ਕੌਮ ਆਪ ਵੀ ਕੰਮ ਕਰ ਲੈਂਦੀ ਆ। ਸੋ ਟਕਸਾਲ ਦਾ ਕੰਮ ਹੈ ਪ੍ਰਚਾਰ ਕਰਨਾ। ਟਕਸਾਲ ਦੇ ਜਿਹੜੇ ਸਿੰਘ ਆ ਉਹ ਥਾਵਾਂ ਥਾਵਾਂ ਤੇ ਪ੍ਰਚਾਰ ਕਰ ਰਹੇ ਨੇ ਤੇ ਅਗਵਾਈ ਤਾਂ
ਨਹੀਂ ਜਸਵਿੰਦਰ ਜੀ, ਮੁਖੀ ਚਾਹੀਦਾ ਹੈ ਨਾ ਟਕਸਾਲ ਦਾ, ਫਿਰ ਮੁਖੀ ਤੇ ਚਾਹੀਦਾ, ਅਗਵਾਈ ਤੇ ਕੋਈ ਕਰੇਗਾ ਨਾ। ਤੁਹਾਨੂੰ ਕੀ ਲੱਗਦਾ ਚਾਰ ਦਹਾਕਿਆਂ ਤੋਂ ਜਦੋਂ ਇਹਨਾਂ ਨੂੰ ਮੰਨਿਆ ਜਾ ਚੁੱਕਾ ਹੈ, ਕਾਗਜ਼ੀ ਪੱਤਰੀ ਹਰ ਪਾਸੇ ਇਹੀ ਤਾਂ ਮੁਖੀ ਨੇ, ਸੰਤ ਸਮਾਜ ਦੇ ਮੁਖੀ ਵੀ ਨੇ, ਤਾਂ ਇਹਨਾਂ ਨੂੰ ਜਦੋਂ ਮੁਖੀ ਮੰਨ ਲਿਆ ਗਿਆ, ਹਰ ਪਾਸੇ ਇਹਨਾਂ ਦਾ ਹੀ ਸਿੱਕਾ ਚੱਲਦਾ ਕਿ ਇਹੀ ਦਮਦਮੀ ਟਕਸਾਲ ਦੇ ਮੁਖੀ ਨੇ, ਤੇ ਚਾਰ ਦਹਾਕਿਆਂ ਤੋਂ
ਸੰਤ ਸਮਾਜ ਤੇ ਸਾਰਾ ਸੰਤ ਸਮਾਜ ਤੇ ਸਾਰਾ ਇਹਦੇ ਤੋਂ ਪਿੱਛੇ ਹਟ ਚੁੱਕਾ ਆ, ਜਿਨ੍ਹਾਂ ਨੇ ਉਸ ਵੇਲੇ ਚਲੋ ਭੁਲੇਖੇ ਦੇ ਵਿੱਚ ਇਹਨੂੰ ਪੱਗਾਂ ਬੰਨ੍ਹ ਦਿੱਤੀਆਂ ਸੀ।
ਜੀ।
ਬਾਬਾ ਬੇਦੀ ਜੀ, ਗੁਰੂ ਨਾਨਕ ਦੇਵ ਜੀ ਦੀ ਅੰਸ਼ ਬੰਸ, ਹੋਰ ਇਤਿਆਦਿਕ ਜਿੰਨੇ ਸਤਪੁਰਸ਼ ਨੇ, ਉਹ ਤੇ ਸਾਰੇ ਸਮਾਂ ਪਾ ਕੇ ਕੁਝ ਸਾਲਾਂ ਦੇ ਵਿੱਚ ਹੀ ਇਹਦੇ ਤੋਂ ਪਿੱਛੇ ਹਟ ਗਏ ਸੀਗੇ। ਉਹ ਸੰਤ ਸਮਾਜ ਤੋਂ ਅਸਤੀਫੇ ਵੀ ਦੇ ਗਏ ਸੀਗੇ ਇਹਦੇ ਕਾਰਨਾਮਿਆਂ ਦੇ ਕਰਕੇ। ਸੋ ਜੇ ਆਪਾਂ ਹਿਸਟਰੀ ਨੂੰ ਵਾਚੀਏ ਤੇ ਬਹੁਤ ਕੁਝ ਹੋ ਚੁੱਕਾ, ਉਹ ਬੈਕਅਪ ਕਰ ਚੁੱਕੇ ਨੇ ਇਹਦੇ ਤੋਂ, ਕਿਉਂਕਿ ਇਹਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਚੰਗੀਆਂ ਨਹੀਂ ਗੀਆਂ, ਉਹ ਸਿੱਖ ਧਰਮ ਦੇ ਹੱਕ ਵਿੱਚ ਨਹੀਂ ਗੀਆਂ।
ਠੀਕ ਹੈ।
ਇਸ ਕਰਕੇ ਆਲਰੇਡੀ ਬੈਕਅਪ ਕਰ ਚੁੱਕੇ ਨੇ, ਇਹਦਾ ਖਹਿੜਾ ਛੱਡ ਚੁੱਕੇ ਨੇ, ਸਾਰੇ ਹੀ ਇਹਦੇ ਤੋਂ ਪਰੇਸ਼ਾਨ ਨੇ। ਸਾਰਿਆਂ ਦੀ ਇਸ ਵੇਲੇ ਮੰਗ ਚੱਲ ਰਹੀ ਹੈ ਵੀ ਟਕਸਾਲ ਦਾ ਮੁਖੀ ਕਿਸੇ ਯੋਗ ਬੰਦੇ ਨੂੰ ਬਣਾਉਣਾ ਚਾਹੀਦਾ। ਇੱਥੋਂ ਤੱਕ ਹੁਣ ਤੇ ਵਿਦੇਸ਼ਾਂ 'ਚ ਬੀਬੀਆਂ ਵੀ ਤਾਨੇ ਮਾਰਨ ਡਈਆਂ ਵੀ ਟਕਸਾਲ ਦੇ ਸਿੰਘਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਕਿਸੇ ਯੋਗ ਨੂੰ ਮਤਲਬ ਕਿ ਟਕਸਾਲ ਦੀ ਜਿਹੜੀ ਅਗਵਾਈ ਆ ਉਹ ਸੌਂਪੀ ਜਾਣੀ ਚਾਹੀਦੀ ਹੈ।
ਕੌਣ ਹੈ ਯੋਗ ਜੀ? ਕੋਈ ਨਾਂ ਤੇ ਸੁਝਾਅ ਦਿਓ।
ਤੇ ਨਾਂ ਤੇ ਵੇਖੋ ਕੱਲਾ ਨਹੀਂ ਮੈਂ ਫੈਸਲਾ ਕਰ ਸਕਦਾ, ਇਹ ਤੇ ਸਾਰੇ ਸਿੰਘਾਂ ਦੀ ਸਹਿਮਤੀ ਦੇ ਨਾਲ ਜਿਹੜਾ ਯੋਗ ਸਿੰਘ ਹੋਵੇ ਉਹਦਾ ਨਾਮ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਲਿਆਂਦਾ ਜਾ ਸਕਦਾ ਆ।
ਜੀ, ਇੱਕ ਪੋਸਟ ਮੇਰੇ ਕੋਲ ਆਈ ਹੈ ਜੀ, ਸੋਸ਼ਲ ਮੀਡੀਆ ਤੇ ਚੱਲ ਰਹੀ ਹੈ।
ਹਾਂਜੀ ਹਾਂਜੀ।
ਉਹਦੇ ਵਿੱਚ ਲਿਖਿਆ ਕਿ ਬਾਬਾ ਹਰਨਾਮ ਸਿੰਘ ਜੀ ਧੁੰਮਾ ਜੀ ਅਸਲੀ ਸੰਤ ਨੇ, ਉੱਥੇ ਮਹਾਕੁੰਭ ਦੇ ਵਿੱਚ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਗਏ ਨੇ, ਇਹ ਕਰਮਕਾਂਡ ਨਹੀਂ ਹੈ। ਉਹ ਨਾਲ ਇਹ ਵੀ ਲਿਖਦੇ ਨੇ ਕਿ ਲਿਖਿਓ ਪੂਰਾ ਲੈ ਲਿਓ।
ਨਹੀਂ ਉਹ ਗੱਲ,
ਉਹ ਕਹਿੰਦੇ ਨੇ ਕਿ ਉਸ ਦਿਨ ਪੂਰੀ ਦੁਨੀਆ ਤੇ ਸਿੱਖਾਂ ਦਾ ਰਾਜ ਹੋਏਗਾ ਜਿਸ ਦਿਨ ਲੋਕ ਇਹ ਗੱਲ ਸਮਝ ਗਏ ਅਸਲੀ ਸੰਤ ਹਰਨਾਮ ਸਿੰਘ ਧੁੰਮਾ ਹਨ।
ਹਾਂਜੀ।
ਪਰ ਕਈ ਲੋਕ ਆਪਣੀ ਹੀ ਕੌਮ ਨੂੰ ਮਰਵਾਉਣ ਵਾਲਿਆਂ ਨੂੰ ਸੰਤ ਮੰਨਦੇ ਨੇ, ਪਰ ਉਹ ਸੂਰਮੇ ਅਤੇ ਮਹਾਂਪੁਰਸ਼ ਨਹੀਂ ਹੁੰਦੇ। ਕੀ ਕਹਿੰਦੇ ਹੋ ਜੀ ਇਸ ਪੋਸਟ?
ਅੱਛਾ ਜੀ, ਹੁਣ ਜਿਹੜੀ ਆਪਣਿਆਂ ਨੂੰ ਮਰਵਾਉਣ ਵਾਲੀ ਗੱਲ ਹੈ, ਫਿਰ ਤੇ ਇਹ ਸੰਤ ਗਿਆਨੀ ਜਰਨੈਲ ਸਿੰਘ ਜੀ ਵੱਲ ਨੂੰ ਇਸ਼ਾਰਾ ਕਰ ਰਹੇ ਨੇ ਵੀ ਉਹਨਾਂ ਨੇ ਲੜਾਈ ਲੜੀ ਜਾਂ ਜੋ ਵੀ ਕੁਝ ਕੀਤਾ।
ਹੂੰ
ਦੇਖੋ, ਜਿਹੜੀ ਮਰਨ ਮਰਾਉਣ ਵਾਲੀ ਗੱਲ ਆ ਉਹ ਤੇ ਸਿੱਖਾਂ ਦਾ ਇਤਿਹਾਸ ਹੈ, ਹਮੇਸ਼ਾ ਹੀ ਜ਼ੁਲਮ ਦੇ ਬਰਖਲਾਫ ਜੰਗ ਕਰਦੇ ਰਹਿਣਾ। ਇਹੀ ਤੇ ਸਪਿਰਿਟ ਜਿਹੜੀ ਆ ਦਸਵੇਂ ਪਾਤਸ਼ਾਹ ਨੇ ਸਿੱਖਾਂ ਦੇ ਵਿੱਚ ਭਰੀ ਸੀ, ਜੇ ਅਸੀਂ ਉਹੀ ਛੱਡ ਗਏ ਤੇ ਭਾਈਚਾਰਕ ਭਾਈਚਾਰਕ ਹੀ ਕਰਦੇ ਰਹੇ।
ਜੀ।
ਭਾਈਚਾਰਕ ਭਾਈਚਾਰਕ ਉਹ ਲੋਕ ਕਰ ਰਹੇ ਨੇ ਜਿਹੜੇ ਲੜਨ ਜੋਗੇ ਨਹੀਂ ਹੈਗੇ, ਜਿਨ੍ਹਾਂ ਦੇ ਵਿੱਚ ਲੜਨ ਦੀ ਸਮਰੱਥਾ ਹੈ ਨਹੀਂ ਗੀ, ਹੈਨਾ।
ਅੱਛਾ ਜੀ। ਹੂੰ
ਉਹ ਇਹ ਗੱਲਾਂ ਕਰ ਰਹੇ ਨੇ, ਤੇ ਜੇ ਅਸੀਂ ਇਹਨਾਂ ਗੱਲਾਂ ਤੇ ਹੀ ਆ ਕੇ ਜ਼ੁਲਮ ਦੇ ਬਰਖਲਾਫ ਬੋਲਣਾ ਹੀ ਨਹੀਂ, ਕਿ ਇੰਡੀਆ ਦੇ ਵਿੱਚ ਆਪਾਂ ਲਾ ਲਈਏ ਸਮੂਹਕ ਤੌਰ ਦੇ ਉੱਤੇ ਭਾਰਤ ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਬਲਾਤਕਾਰ ਹੁੰਦੇ ਨੇ ਕੁੜੀਆਂ ਦੇ ਨਾਲ, ਹੋਰ ਕਈ ਕੁਝ ਹੁੰਦਾ, ਉਹ ਤੇ ਸੰਤ ਗਿਆਨੀ ਜਰਨੈਲ ਸਿੰਘ ਦੀਆਂ ਫੋਟੋਆਂ ਚੱਕੀ ਫਿਰਦੇ ਨੇ ਹਿੰਦੂ ਹੋਣ ਦੇ ਬਾਵਜੂਦ ਵੀ, ਵੀ ਇਹੋ ਜਿਹਾ ਯੋਧਾ ਇੱਕ ਚਾਹੀਦਾ ਆ ਜਿਹੜਾ ਮਤਲਬ ਕਿ ਫੈਸਲੇ ਕਰ ਸਕੇ, ਕਿਉਂਕਿ ਅਦਾਲਤਾਂ ਦੇ ਵਿੱਚ ਤੁਸੀਂ ਵੇਖਿਆ ਵੀ ਬਲਾਤਕਾਰੀਆਂ ਨੂੰ ਵੀ ਛੱਡ ਦਿੱਤਾ ਜਾਂਦਾ ਜਿਹੜੇ ਸਰਕਾਰ ਦੇ ਨਾਲ ਚੱਲਦੇ ਆ, ਹੋਰ ਕਿੰਨਾ ਕੁਝ ਹੁੰਦਾ। ਸੋ ਸਮੂਹਿਕ ਤੌਰ ਤੇ ਜੇ ਵੇਖਿਆ ਜਾਵੇ ਹਿੰਦੂਆਂ ਦੀਆਂ ਲੜਕੀਆਂ ਦੇ ਨਾਲ, ਹੋਰਾਂ ਦੇ ਨਾਲ ਵੀ ਧੱਕੇ ਹੋ ਰਹੇ ਆ। ਤੇ ਸਿੱਖਾਂ ਦਾ ਇਤਿਹਾਸ ਤੇ ਹੈਗਾ ਸੀਗਾ ਜਾ ਕੇ ਮਤਲਬ ਕਿ ਉਹਨਾਂ ਦੇ ਹੱਕ 'ਚ ਖੜਨਾ, ਨਾ ਕਿ ਸਰਕਾਰ ਦੇ ਨਾਲ ਰਲ ਜਾਣਾ ਜਿਹੜੀਆਂ ਧੱਕੇ ਕਰ ਰਹੀਆਂ ਨੇ।
ਗੁਰੂ ਮਹਾਰਾਜ ਜੀ ਦਾ ਹੁਕਮ ਹੈ ਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਾਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਮੈਂ ਨਾ ਕਰੂੰ ਇਨਕੀ ਪ੍ਰਤੀਤ। ਬਿਲਕੁਲ ਇਹ ਜਿਹੜਾ ਉੱਥੇ ਜਾ ਕੇ ਨਹਾਉਣਾ ਆ, ਇਹ ਹਿੰਦੂਆਂ ਵਾਲੀਆਂ ਰੀਤਾਂ ਨੇ। ਮਹਾਰਾਜ ਸਾਹਿਬ ਨੇ ਅੰਮ੍ਰਿਤਸਰ ਦੇ ਵਿੱਚ 5 ਸਰੋਵਰ ਕਾਹਦੇ ਲਈ ਬਣਾਏ ਆ? ਅੰਮ੍ਰਿਤਸਰ ਦਰਬਾਰ ਸਾਹਿਬ ਦੇ ਸਰੋਵਰ ਤੋਂ ਸਿੱਖਾਂ ਦੇ ਵਾਸਤੇ ਕੋਈ ਹੋਰ ਉੱਤਮ ਚੀਜ਼ ਹੈਗੀ ਹੈ? ਇੱਥੇ ਤੇ ਆ ਕੇ ਕਦੀ ਮੇਰਾ ਖਿਆਲ ਇਹਨੂੰ ਵੇਖਿਆ ਨਹੀਂ ਗਿਆ ਵੀ ਇਹਨੇ ਪੰਜਾਂ ਸਰੋਵਰਾਂ ਤੇ ਜਾ ਕੇ ਕਿਤੇ ਜਾਂ ਇਹਦੇ ਚੇਲਿਆਂ ਨੇ ਜਾ ਕੇ ਇਸ਼ਨਾਨ ਕੀਤਾ ਹੋਵੇ, ਤੇ ਉਹ ਉੱਥੇ ਕਿੱਡੀ ਦੂਰ ਤੱਕ ਇਹ ਨਹਾਉਣ ਗਏ ਨੇ ਉਸ ਥਾਂ ਦੇ ਉੱਤੇ। ਹਾਂਜੀ,
ਪਰ ਉਹ ਨਾਲ ਦੱਸ ਤਾਂ ਰਿਹਾ ਤੁਹਾਨੂੰ ਕਿ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ ਹੈ। ਤੁਹਾਨੂੰ ਪਤਾ ਹੈ ਕਿ ਇਸ ਇਸ਼ਨਾਨ ਤੋਂ ਬਾਅਦ ਵੇਖਿਓ ਹੁਣ ਨਾ ਤਾਂ ਕੋਈ ਸਿੱਖਾਂ ਨੂੰ ਅੱਤਵਾਦੀ ਕਹੇਗਾ, ਨਾ ਹੀ ਉਹਨਾਂ ਨੂੰ ਮਾਓਵਾਦੀ ਕਹੇਗਾ, ਨਾ ਕੋਈ ਖਾਲਿਸਤਾਨੀ ਕਹੇਗਾ, ਤੇ ਸਿੰਘ ਜਿਹੜੇ ਨੇ ਹੋ ਸਕਦਾ ਕਿ ਜਲਦੀ ਜੇਲ੍ਹੋਂ ਬਾਹਰ ਵੀ ਆ ਜਾਣ। ਇਹ ਰਿਸ਼ਤਾ ਇਸ ਤਰੀਕੇ ਨਾਲ ਕਾਇਮ ਕਰਦੇ ਹੋਣ।
ਜੇਲੋਂ ਬਾਹਰ ਵੇਖੋ ਜੀ, ਇਹ ਰਿਸ਼ਤੇ ਅੱਜ ਦੇ ਨਹੀਂ ਕਾਇਮ ਕਰ ਰਿਹਾ। ਇਹਨੇ ਸਰਕਾਰ ਦੇ ਨਾਲ, ਸੈਂਟਰ ਸਰਕਾਰ ਦੇ ਨਾਲ ਉਦੋਂ ਦੀ ਸਾਂਝ ਪਾਈ ਹੋਈ ਆ ਜਦੋਂ ਦੀ ਆ ਆਮ ਆਦਮੀ ਪਾਰਟੀ ਆਈ ਆ, ਕਿਉਂਕਿ ਇਹਨੂੰ ਇਹ ਸੀਗਾ ਵੀ ਆਮ ਆਦਮੀ ਪਾਰਟੀ ਦੇ ਨਾਲ ਮੇਰਾ ਕੋਈ ਲਿੰਕ ਹੈ ਨਹੀਂ ਤੇ ਮੈਂ ਉੱਤੇ ਜਾ ਕੇ ਸਰਕਾਰ ਦੇ ਨਾਲ ਮਤਲਬ ਕਿ ਸਾਂਝ ਪਾਵਾਂ, ਜਿਹੜੇ ਆ ਢੱਡਰੀਆਂ ਵਾਲੇ ਦਾ ਕੇਸ ਸੀਗਾ ਜਾਂ ਹੋਰ ਕਈ ਕੇਸ ਨੇ, ਉਹਨਾਂ ਦੇ ਵਿੱਚ ਮੈਨੂੰ ਉਲਝਾਇਆ ਨਾ ਜਾਵੇ, ਮੈਂ ਬਚਿਆ ਰਵਾਂ। ਸਾਂਝ ਇਹ ਮਤਲਬ ਕਿ ਆਪਣੇ ਮਤਲਬਾਂ ਵਾਸਤੇ ਪਾ ਰਿਹਾ, ਤੇ ਜੇ ਮਤਲਬ ਕਿ ਸਾਂਝ ਪਾਉਣ ਦੇ ਨਾਲ ਕੁਝ ਬਣਦਾ ਹੁੰਦਾ ਤੇ ਸਾਂਝ ਇਹਨੇ ਉਦੋਂ ਪਹਿਲਾਂ ਦੀ ਪਾਈ ਹੋਈ ਆ, ਜਦੋਂ ਇਹਨੂੰ ਦਿਖਦਾ ਸੀ ਵੀ ਆਮ ਆਦਮੀ ਪਾਰਟੀ ਆਉਣ ਵਾਲੀ ਆ। ਫਿਰ ਅੱਜ ਤੱਕ ਇਹਨੇ ਛਡਾਏ ਕਿੰਨੇ ਕੁ ਆ? ਸਿੱਖਾਂ ਦੇ ਮਸਲੇ ਹੱਲ ਕਿਹੜੇ ਹੋਏ ਆ? ਉਹ ਮਸਲੇ ਹੱਲ ਹੋਏ ਆ ਸਿੱਖਾਂ ਦੇ?
ਲੱਗਦਾ ਤੁਹਾਨੂੰ ਹੋਣਗੇ?
ਦੱਸੋ ਕਿਹੜਾ ਮਸਲਾ ਹੱਲ ਹੋਇਆ? ਕਿਸੇ ਇੱਕ ਮਸਲੇ ਦਾ ਨਾਂ ਲਓ ਵੀ ਆਹ ਮਸਲਾ ਹੱਲ ਹੋ ਗਿਆ।
ਪਰ ਇਹ ਰਿਸ਼ਤਾ ਕੀ ਕਹਿਲਾਉਂਦਾ ਦੱਸਿਓ ਫਿਰ, ਇਹ ਰਿਸ਼ਤਾ ਕਿਆ ਕਹਿਲਾਤਾ ਹੈ, ਕੀ ਕਹਿੰਦਾ ਇਹ ਰਿਸ਼ਤਾ?
ਇਹ ਰਿਸ਼ਤਾ ਤੇ ਇਹੋ ਹੀ ਕਹਿੰਦਾ ਵੀ ਇਹ ਸਰਕਾਰ ਦੇ ਕੁੱਤੇ ਬਣੇ ਹੋਏ ਨੇ, ਜਿੱਦਾਂ ਸਰਕਾਰ ਕਹਿੰਦੀ ਆ ਉਦਾਂ ਇਹ ਨੱਚਦੇ ਆ। ਉੱਤੋਂ ਸਰਕਾਰ ਦਾ ਆਰਡਰ ਆਇਆ ਹੋਊਗਾ ਵੀ ਉੱਥੇ ਵੀ ਜਾਓ ਜੀ, ਆਪਣੀ ਜਿਹੜੀ ਸਿੱਖ ਭਾਈਚਾਰਕ ਏਕਤਾ ਆ ਉਹਨੂੰ ਦਿਖਾਇਆ ਜਾਵੇ, ਤੇ ਇਸ ਵਾਸਤੇ ਉੱਥੇ ਗਿਆ। ਜੋ ਸਰਕਾਰ ਕਹਿੰਦੀ ਉਹ ਕਰਦਾ। ਪਹਿਲਾਂ ਕਿਉਂ ਨਹੀਂ ਗਿਆ? ਹੁਣ ਹੀ ਗਿਆ ਨਾ, 2020 ਤੋਂ ਪਹਿਲਾਂ ਕਿਉਂ ਨਹੀਂ ਕਦੀ ਗਿਆ? ਹੋਰ ਕਿਸੇ ਹੋਰ ਕੋਲ ਆ ਜੀ, ਇਹਦੇ ਗਲ 'ਚ ਪਟਾ ਪਿਆ ਹੋਇਆ, ਜਿੱਦਾਂ ਉਹ ਕਹਿਣਗੇ ਉਦਾਂ ਇਹ ਨੱਚੇਗਾ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਨਸੰਘ ਨੂੰ ਐਲਾਨੀਆ ਤੌਰ ਤੇ ਸਿੱਖ ਪੰਥ ਦੇ ਦੁਸ਼ਮਣ ਕਿਹਾ ਸੀ। ਅੱਜ ਧੁੰਮਾ ਜੀ ਉਸੇ ਬੀਜੇਪੀ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਹੋਏ ਨੇ।
ਬਿਲਕੁਲ।
ਤੁਹਾਨੂੰ ਕੀ ਲੱਗਦਾ ਜੀ ਕਿ ਫੇਸਬੁੱਕ ਦੇ ਉੱਤੇ ਜਿਹੜੇ ਕੁਝ ਵਿਦਵਾਨ ਜਿਹੜੇ ਨੇ ਉਹ ਕੀ ਲਿਖ ਰਹੇ ਨੇ? ਕੋਈ ਤਾਂ ਇੱਕ ਜਿਹੜਾ ਉਹਨਾਂ ਦੇ ਨਾਲ ਸ਼ਖਸ ਹੈ, ਉਹ ਤਾਂ ਵੈਸੇ ਉੱਥੋਂ ਦੇ ਮਹੰਤ ਨੇ, ਦਮੋਦਰੀ ਨਾਮ ਹੈ ਉਹਨਾਂ ਦਾ, ਤੇ ਲੋਕੀ ਉਹਨਾਂ ਨੂੰ ਸ਼ਿਵ ਸੈਨਾ ਵਾਲਾ ਨਿਸ਼ਾਂਤ ਸ਼ਰਮਾ ਕਹਿ ਕੇ ਭੰਡੀ ਜਾ ਰਹੇ ਨੇ, ਪਰ ਕਹਿ ਰਹੇ ਨੇ ਕਿ ਨਹੀਂ, ਉਹ ਤੇ ਅਖਾੜੇ ਦੇ ਮਹੰਤ ਨੇ।
ਚਲੋ ਹੋਣਗੇ, ਨਿਸ਼ਾਂਤ ਸ਼ਰਮਾ ਕਿਹੜਾ ਉੱਥੇ ਨਹੀਂ ਤੁਰਿਆ ਫਿਰਦਾ ਜਾਂ ਹੋਰ ਹਿੰਦੂ ਉੱਥੇ ਨਹੀਂ ਤੁਰੇ ਫਿਰਦੇ। ਹਿੰਦੂਆਂ ਨੇ 84 ਤੋਂ ਬਾਅਦ ਸਮੂਹਕ ਤੌਰ ਤੇ ਲੱਡੂ ਵੰਡੇ ਸੀਗੇ ਜਦੋਂ 84 ਦਾ ਅਟੈਕ ਹੋਇਆ। ਉਦੋਂ ਪਹਿਲਾਂ ਵੀ ਹਿੰਦੂਆਂ ਨੇ ਨਾਅਰੇ ਮਾਰੇ ਸੀਗੇ, ਕਸ਼ਟ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ। ਉਹ ਬੀਜੇਪੀ ਦੇ ਹੀ ਕਾਰਕੁਨ ਸੀਗੇ, ਬਾਅਦ ਚੋਂ ਬੀਜੇਪੀ ਦੇ ਨਾਲ ਹੀ ਉਹ ਰਲੇ ਰਹੇ ਆ ਤੇ ਦਰਬਾਰ ਉੱਥੇ ਰੇਲਵੇ ਸਟੇਸ਼ਨ ਤੇ ਜਾ ਕੇ ਉਹਨਾਂ ਨੇ ਦਰਬਾਰ ਸਾਹਿਬ ਦਾ ਜਿਹੜਾ ਕੰਪਲੈਕਸ ਛੋਟਾ ਜਿਹਾ ਬਣਿਆ ਹੁੰਦਾ ਉਹਨੂੰ ਵੀ ਭੰਨਿਆ ਸੀਗਾ ਤੇ ਗੁਰੂ ਰਾਮਦਾਸ ਜੀ ਦੀ ਫੋਟੋ ਦੇ ਉੱਤੇ ਸਿਗਰਟ ਤੱਕ ਇਹਨਾਂ ਨੇ ਲਾ ਦਿੱਤੀ ਸੀ।
ਜੀ।
ਇਹ ਇਹਨਾਂ ਦੀਆਂ ਕਾਰਵਾਈਆਂ ਸੀਗੀਆਂ। ਫਿਰ ਜਿਹੜੇ ਹਿੰਦੂਆਂ ਦੇ ਹੈਗੇ ਨੇ ਥਾਂ, ਉਹਨਾਂ ਨੂੰ ਤੇ ਪਵਿੱਤਰ ਦਰਜਾ ਦਿੱਤਾ ਹੋਇਆ, ਤੇ ਜੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਦਰਜਾ ਕਰਾਉਣ ਦੀ ਗੱਲ ਚੱਲੀ ਸੀ ਵੀ ਇੱਥੋਂ ਨਸ਼ਾ, ਤੰਬਾਕੂ ਤੇ ਸ਼ਰਾਬ ਵਗੈਰਾ ਨੇੜੇ ਤੇੜੇ ਜਿੱਥੇ ਵੀ ਦਰਬਾਰ ਸਾਹਿਬ ਦੇ ਵਿਕ ਰਹੀ ਆ ਜਾਂ ਇਦਾਂ ਦੀਆਂ ਚੀਜ਼ਾਂ ਬੰਦ ਕੀਤੀਆਂ ਜਾਣ, ਇਹ ਤੇ ਇੱਕ ਧਾਰਮਿਕ ਮੰਗ ਸੀ ਨਾ। ਇਹ ਤੇ ਕੋਈ ਇਹ ਨਹੀਂ ਸੀ ਨਾ ਵੀ ਉੱਥੇ ਮੰਗ ਕੀਤੀ ਗਈ ਸੀ ਵੀ ਇਹ ਦੁਕਾਨਾਂ ਖੋਲ ਕੇ ਹਥਿਆਰ ਵੇਚੇ ਜਾਣ। ਸੋ ਅੱਜ ਤੱਕ ਸਿੱਖਾਂ ਦੀਆਂ ਜਿਹੜੀਆਂ ਧਾਰਮਿਕ ਮੰਗਾਂ ਆ ਉਹ ਵੀ ਸਰਕਾਰਾਂ ਨੇ ਨਹੀਂ ਮੰਨੀਆਂ, ਕਿੰਨੇ ਸਾਲ ਹੋ ਗਏ ਆ, ਤੇ ਸਰਕਾਰ ਨਾਲ ਸਾਡੀ ਸਾਂਝ ਦਾ ਮਤਲਬ ਕੀ ਹੈ?
ਕਿਹੜਾ ਬਿਰਤਾਂਤ ਸਿਰਜਿਆ ਜਾ ਰਿਹਾ ਫਿਰ ਜੀ?
ਬਿਰਤਾਂਤ ਇਹ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ, ਲੋਕਾਂ ਦੇ ਸਾਹਮਣੇ ਹੀ ਆ, ਸਾਰੇ ਲੋਕੀ ਥੂ ਥੂ ਕਰ ਰਹੇ ਆ, ਇਹਨੂੰ ਗਾਲਾਂ ਕੱਢ ਰਹੇ ਆ ਸੋਸ਼ਲ ਮੀਡੀਆ ਤੇ। ਬਿਰਤਾਂਤ ਕਿਹੜਾ ਸਿੱਖ ਕੌਮ ਤੋਂ ਮਤਲਬ ਕਿ ਓਹਲੇ ਵਾਲੀ ਗੱਲ ਹੁਣ ਰਹਿ ਗਈ ਆ।
ਕਿੱਥੇ ਕੱਢ ਰਹੇ ਜੀ? ਮੇਰੇ ਖਿਆਲ ਹੈ ਕਿ ਪੰਜਾਬ ਵਾਲੇ ਪਾਸੇ ਲੋਕੀ ਗੁੰਮ ਨੇ, ਨਹੀਂ ਹੈ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਉਹ ਤੇ ਵਿਚਾਰੇ ਇੰਨੇ ਕੁ ਡਰਦੇ ਪਏ ਨੇ, ਮਤਲਬ ਕਹਿ ਦਈਏ ਕਿ ਫੇਸਬੁੱਕ ਤੇ ਕਮੈਂਟ ਤੱਕ ਨਹੀਂ ਹੋ ਰਿਹਾ। ਤੁਸੀਂ ਕਹਿ ਰਹੇ ਹੋ ਨਾ ਕਿ ਬਹੁਤ ਦੁਖੀ ਨੇ, ਬੜੇ ਕਮੈਂਟ ਆ ਰਹੇ ਨੇ, ਇੱਧਰ ਤਾਂ ਨਹੀਂ ਜੇ, ਫਿਰ ਵਿਦੇਸ਼ਾਂ 'ਚ ਹੀ ਹੋਣਾ ਕੁਝ।
ਨਹੀਂ, ਕਮੈਂਟ ਤੇ ਨਹੀਂ, ਕਮੈਂਟ ਇੰਡੀਆ ਤੋਂ ਵੀ ਆਉਂਦੇ ਆ, ਇੰਡੀਆ ਦੇ ਵਿੱਚ ਵੀ ਬੋਲਣ ਵਾਲੇ ਹੈਗੇ, ਬੋਲੀ ਜਾ ਰਹੇ ਨੇ, ਇਦਾਂ ਦੀ ਕੋਈ ਗੱਲ ਨਹੀਂ ਗੀ।
ਜੀ।
ਇੰਡੀਆ ਦੇ ਵਿੱਚ ਵੀ ਆਪਣੇ ਸਿੰਘ ਬੋਲਦੇ ਨੇ, ਬਥੇਰੇ ਬੋਲਦੇ ਨੇ, ਪਰ ਇਹ ਆ ਵੀ ਕਈ ਮਤਲਬ ਕਿ ਸਾਹਮਣੇ ਆਉਣ ਤੋਂ ਗੁਰੇਜ਼ ਕਰਦੇ ਆ ਵੀ ਚਲੋ ਛੱਡੋ ਆਪਾਂ ਕੀ ਲੈਣਾ, ਕਿਉਂਕਿ ਸਰਕਾਰ ਦਾ ਡਰ ਹੀ ਇੰਨਾ ਕੁ ਪੈ ਚੁੱਕਾ ਲੋਕਾਂ ਨੂੰ, ਤੇ ਲੋਕੀ ਇਹ ਨਹੀਂ ਕਿ ਵੀ ਅੰਦਰੋਂ ਬੋਲਣਾ ਨਹੀਂ ਚਾਹੁੰਦੇ ਜਾਂ ਬੋਲ ਨਹੀਂ ਰਹੇ ਕਈ ਜਾਣੇ।
ਹੂੰ ਹੂੰ
ਆ ਬਲਵੰਤ ਸਿੰਘ ਗੋਪਾਲਾ, ਹੋਰ ਕਈ ਸਿੰਘ ਨੇ, ਭਾਈ ਦਲਜੀਤ ਸਿੰਘ ਆ, ਹੋਰ ਕਈ ਸਿੰਘ ਨੇ, ਉਹ ਬੋਲਦੇ ਹੀ ਰਹਿੰਦੇ ਨੇ ਬਰਖਲਾਫ, ਤੇ ਲੋਕੀ ਇਹਨਾਂ ਦੇ ਨਾਲ ਸਹਿਮਤ ਵੀ ਨੇ। ਇਹਨਾਂ ਦੇ ਨਾਲ ਕਿਹੜਾ ਨਹੀਂ ਇੱਥੇ ਪੰਜਾਬ ਦੇ ਵਿੱਚ ਲੋਕੀ ਜੁੜੇ ਹੋਏ। ਜਿਹੜੀਆਂ ਹੁਣ ਵੋਟਾਂ ਪਈਆਂ ਅੰਮ੍ਰਿਤਪਾਲ ਸਿੰਘ ਨੂੰ ਪਈਆਂ ਜਾਂ ਉਹ ਸਰਬਜੀਤ ਸਿੰਘ ਨੂੰ ਪਈਆਂ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਪਈਆਂ, ਉਹ ਖਾਲਿਸਤਾਨ ਦੇ ਨਾਂ ਦੇ ਉੱਤੇ ਪਈਆਂ ਵੀ ਇਹ ਸ਼ਾਇਦ ਕੌਮ ਦੀ ਕੋਈ ਅਗਵਾਈ ਕਰਨਗੇ, ਖਾਲਸੇ ਦੇ ਰਾਜ ਭਾਗ ਦੀ ਗੱਲ ਕਰਨਗੇ, ਐਵੇਂ ਤਾਂ ਨਹੀਂ ਪਈਆਂ। ਇਹ ਨਹੀਂ ਵੀ ਪੰਜਾਬ 'ਚ ਲੋਕ ਹੈ ਨਹੀਂ ਗੇ, ਹੈਗੇ ਨੇ, ਪਰ ਉੱਦਾਂ ਇਹ ਆ ਵੀ ਕਈ ਲੋਕੀ ਸਾਹਮਣੇ ਨਹੀਂ ਆਉਣਾ ਚਾਹੁੰਦੇ।
ਜੀ ਜੀ ਬਿਲਕੁਲ। ਸੰਤ ਜਰਨੈਲ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਉਹ ਵੀ ਮੁਖੀ ਸੀ, ਤੇ ਪਰ ਉਹ ਤਾਂ ਕਿਹਾ ਕਰਦੇ ਸੀ ਕਿ ਸਿੱਖ ਇੱਕ ਵੱਖਰੀ ਕੌਮ ਹੈ, ਇਹ ਹਿੰਦੂਆਂ ਦਾ ਅੰਗ ਨਹੀਂ।
ਬਿਲਕੁਲ ਵੱਖਰੀ ਕੌਮ ਹੈ ਜੀ।
ਪਰ ਹੁਣ ਮੌਜੂਦਾ ਉਸੇ ਹੀ ਟਕਸਾਲ ਦੇ ਮੁਖੀ ਇਹ ਕੀ ਇਤਿਹਾਸ ਰਚ ਰਹੇ ਨੇ, ਇਹ ਕੀ ਬਿਰਤਾਂਤ ਸਿਰਜ ਰਹੇ ਨੇ ਕਿ ਇਹ ਕਲੀਅਰ ਔਰ ਸਾਬਤ, ਔਰ ਜਿੰਨੇ ਸਾਡੀਆਂ ਵਿਰੋਧੀ ਧਿਰਾਂ ਨੇ, ਜਨਸੰਘ ਹੈ, RSS ਹੈ ਜਾਂ ਕੱਟੜਵਾਦੀ ਲੋਕ ਨੇ, ਉਹ ਤਾਂ ਫਿਰ ਸ਼ਰੇਆਮ ਵੀਡੀਓ ਵਿਖਾ ਵਿਖਾ ਕੇ, ਫੋਟੋ ਵਿਖਾ ਵਿਖਾ ਕੇ ਕਿ ਆਹ ਦੇਖੋ ਇਹ ਨੇ ਅਸਲੀ ਸਿੱਖ, ਇਹ ਨੇ ਸਾਡੇ ਭਰਾ, ਇਹੋ ਹੀ ਸਾਡਾ ਅੰਗ ਨੇ। ਅਸੀਂ ਤੁਹਾਨੂੰ ਪਹਿਲਾਂ ਵੀ ਕਹਿ ਰਹੇ ਹਾਂ ਕਿ ਇਹਨਾਂ ਦਾ ਤੇ ਸਾਡਾ ਕੋਈ ਫਰਕ ਨਹੀਂ ਹੈ, ਇਹ ਸਾਡੀ ਸੁਰੱਖਿਆ ਵਾਸਤੇ ਹੀ ਬਣਾਏ ਗਏ ਸੀਗੇ, ਆਜ਼ਾਦੀ ਵਾਸਤੇ ਲੜਾਈ ਲੜਨ ਵਾਸਤੇ ਬਣਾਏ ਗਏ ਸੀ।
ਉਹ ਤੇ ਬਿਲਕੁਲ ਟੀਵੀ ਮੀਡੀਆ ਤੇ ਇਹੀ ਗੱਲਾਂ ਬੋਲ ਰਹੇ ਆ ਵੀ ਜਿੱਥੇ ਵੀ ਕਿਤੇ ਲੋੜ ਪਈ, ਜਦੋਂ ਹਿੰਦੂਆਂ ਤੇ ਭੀੜ ਬਣੀ, ਇਹਨਾਂ ਨੇ ਸਾਡੇ ਲਈ ਲੜਾਈਆਂ ਕੀਤੀਆਂ ਜੀ। ਹਾਂਜੀ ਉਹ ਤੇ ਭਾਈਚਾਰਕ ਗੱਲਾਂ ਇਸ ਵਾਸਤੇ ਕਰ ਰਹੇ ਨੇ ਕਿਉਂਕਿ ਉਹ ਆਪਣੇ ਮਿਸ਼ਨ ਤੇ ਤੁਰੇ ਜਾ ਰਹੇ ਨੇ।
ਜੀ।
ਜੋ ਹਿੰਦੂ ਨੇਸ਼ਨ ਬਣਾਉਣ ਦਾ ਉਹਨਾਂ ਦਾ ਮਿਸ਼ਨ ਹੈ, ਉਹ ਜਿਹੜੀ ਟਕਸਾਲ ਦੇ ਵਿੱਚੋਂ ਆਵਾਜ਼ ਉੱਠਦੀ ਸੀਗੀ ਸਰਕਾਰ ਦੇ ਬਰਖਲਾਫ, ਉਹ ਇਸ ਵੇਲੇ ਉਹਨਾਂ ਦੇ ਕੰਟਰੋਲ ਦੇ ਵਿੱਚ ਆ। ਉਹਨਾਂ ਨੂੰ ਹੋਰ ਕੀ ਚਾਹੀਦਾ? ਉਹਨਾਂ ਨੂੰ ਇਹੀ ਕੁਝ ਚਾਹੀਦਾ ਤੇ ਉਹਨਾਂ ਨੇ ਤੇ ਇਹ ਕੁਝ ਵਿਖਾਉਣਾ ਹੀ ਵਿਖਾਉਣਾ ਆ, ਉਹਨਾਂ ਨੇ ਇਹੀ ਕੁਝ ਕਰਨਾ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਜਿਹੜੇ ਕਹਿ ਲਓ ਵੀ ਨਕਸ਼ੇ ਕਦਮ ਆ, ਉਹਨਾਂ ਦੇ ਉੱਤੇ ਤੇ ਕਦੀ 1% ਵੀ ਨਹੀਂ ਤੁਰਿਆ।
ਦਮਦਮੀ ਟਕਸਾਲ ਦੇ ਜਿਹੜੇ ਸੱਚੇ ਸੁੱਚੇ ਸਿਪਾਹੀ ਨੇ, ਦਮਦਮੀ ਟਕਸਾਲ ਦੇ ਨਾਲ ਜਿਹੜੇ ਦਿਲੋਂ ਜੁੜੇ ਹੋਏ ਨੇ ਤੇ ਦਮਦਮੀ ਟਕਸਾਲ ਦੇ ਜਿਹੜੇ ਮੌਜੂਦਾ ਮੁਖੀ ਨੇ, ਕੁਛ ਇਹਨਾਂ ਨੂੰ ਰਾਏ, ਕੋਈ ਸੁਝਾਅ, ਕੁਛ ਕਹਿਣਾ ਚਾਹੋ?
ਹਾਂਜੀ ਹਾਂਜੀ। ਵੇਖੋ, ਰਾਏ ਤੇ ਜਿਹੜਾ ਬੰਦਾ ਇੰਨਾ ਵਿਗੜ ਚੁੱਕਾ ਆ, ਤੁਸੀਂ ਕੀ ਸਮਝਦੇ ਹੋ ਕੋਈ ਰਾਏ ਮੰਨੇਗਾ? ਹਾਂ, ਜਿਹੜੇ ਟਕਸਾਲ ਦੇ ਸਿੰਘ ਨੇ ਉਹਨਾਂ ਨੂੰ ਜ਼ਰੂਰ ਇਹ ਸਲਾਹ ਮਸ਼ਵਰਾ ਆ ਵੀ ਸਾਰਿਆਂ ਨੂੰ ਏਕਾ ਕਰਕੇ ਗਾਂਹ ਜਥੇਬੰਦੀ ਬਾਰੇ ਕੋਈ ਨਾ ਕੁਝ ਸੋਚਣਾ ਚਾਹੀਦਾ, ਜਿਹਦੇ ਕਰਕੇ ਦਮਦਮੀ ਟਕਸਾਲ ਦਾ ਨਾਂ ਸਾਰੀ ਦੁਨੀਆ ਤੇ ਸੀਗਾ ਵੀ ਇਹ ਕੋਈ ਅਣਖ ਗੈਰਤ ਦੀ ਗੱਲ ਕਰਦੇ ਨੇ, ਇਹ ਮਤਲਬ ਕਿ ਜ਼ੁਲਮ ਦੇ ਬਰਖਲਾਫ ਲੜਦੇ ਨੇ ਜਾਂ ਸਰਕਾਰ ਦੇ ਬਰਖਲਾਫ ਆਵਾਜ਼ ਉਠਾਉਂਦੇ ਨੇ। ਸੋ ਉਹ ਜੇ ਅਸੀਂ ਕਿਰਦਾਰ ਨੂੰ ਕਾਇਮ ਨਹੀਂ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਟਕਸਾਲ ਨੂੰ ਵੀ ਸਾਰੇ ਲੋਕੀ ਇਦਾਂ ਹੀ ਭੁੱਲ ਜਾਣਗੇ ਜਿਵੇਂ ਹੋਰ ਕਈ ਜਥੇਬੰਦੀਆਂ ਨੂੰ ਭੁੱਲੇ ਹੋਏ ਨੇ। ਜਿਵੇਂ ਆਪਾਂ ਕਹਿ ਲਈਏ ਵੀ ਕੋਈ ਸਮਾਂ ਸੀਗਾ ਤੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਮੂਹਰੇ ਹੋ ਕੇ ਜੰਗ ਕਰਦੀਆਂ ਸੀ ਜ਼ੁਲਮ ਦੇ ਬਰਖਲਾਫ। ਹਾਂਜੀ।
ਜੀ।
ਸੋ 84 ਵੇਲੇ ਉਹਨਾਂ ਨੇ ਕੋਈ ਵੱਡਾ ਯੋਗਦਾਨ ਨਹੀਂ ਪਾਇਆ, ਬਹੁਤੀ ਲੜਾਈ ਨਹੀਂ ਕੀਤੀ, ਤੇ ਬਹੁਤਾ ਜੇ ਆਪਾਂ ਉਹਨਾਂ ਨੂੰ ਕਹੀਏ ਮਤਲਬ ਕਿ ਦੁਨੀਆ ਸਿਰ ਤੇ ਨਹੀਂ ਚੁੱਕੀ ਫਿਰਦੀ, ਕਿਉਂਕਿ ਉਹ ਹੁਣ ਸਿਰਫ ਆਪਣਾ ਇੱਕ ਜਿਹੜੀ ਦੁਨਿਆਵੀ ਰੋਹ ਰੀਤ ਹੁੰਦੀ ਆ ਜਾਂ ਇੱਕ ਮਹਾਰਾਜ ਵੱਲੋਂ ਚਲਾਈ ਹੋਈ ਇਹ ਕਾਮ ਮਰਜ਼ਾਦਾ ਆ, ਰੈਗੂਲਰ ਤੌਰ ਤੇ ਥਾਵਾਂ ਥਾਵਾਂ ਤੇ ਵਿਚਰਨਾ ਤੇ ਪ੍ਰਚਾਰ ਕਰਨਾ, ਓਨਾ ਹੀ ਕੰਮ ਉਹਨਾਂ ਨੇ ਰਹਿਣ ਦਿੱਤਾ। ਜਿਹੜਾ ਲੜਨਾ ਜਾਂ ਜ਼ੁਲਮ ਦੇ ਬਰਖਲਾਫ ਜਿਹੜੀ ਆਵਾਜ਼ ਚੁੱਕਣੀ ਸੀ ਉਹ ਬੰਦ ਕਰ ਦਿੱਤੀ ਸੀ। ਇਸੇ ਕਰਕੇ ਹੀ ਜਿਹੜੀ ਸਾਰੀ ਦੁਨੀਆ ਦਾ ਰੁਝਾਨ ਸੀਗਾ ਉਹ ਟਕਸਾਲ ਦੇ ਵੱਲ ਹੋਇਆ ਸੀ ਵੀ ਇਹ ਕੋਈ ਅਣਖ ਗੈਰਤ ਦੀ ਗੱਲ ਕਰਦੇ ਨੇ, ਤੇ ਹੁਣ ਇਹ ਵੀ ਉਹਨਾਂ ਹੀ ਕਦਮਾਂ ਤੇ ਚੱਲ ਰਿਹਾ। ਸੋ ਪੁਰਾਣੇ ਜਿਹੜੇ ਮਤਲਬ ਕਿ ਕਹਿ ਲਓ ਜੋ ਕੁਝ ਇਤਿਹਾਸ ਦੇ ਵਿੱਚ ਹੋ ਚੁੱਕਾ, ਉਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਜਿਹੜੇ ਨਾਮਧਾਰੀਏ ਸੀਗੇ ਉਹ ਕਿਸੇ ਸਮੇਂ ਮਤਲਬ ਕਿ ਉਹਨਾਂ ਨੂੰ ਤੋਪਾਂ ਦੇ ਮੂਹਰੇ ਬੰਨ੍ਹ ਬੰਨ੍ਹ ਕੇ ਉਡਾਇਆ ਗਿਆ। ਤੁਹਾਨੂੰ ਇਤਿਹਾਸ ਦਾ ਪਤਾ ਹੀ ਆ, ਗੋਰਿਆਂ ਦੇ ਨਾਲ ਉਹਨਾਂ ਨੇ ਲੜਾਈਆਂ ਕੀਤੀਆਂ ਆਜ਼ਾਦੀ ਵਾਸਤੇ।
ਜੀ ਜੀ ਬਿਲਕੁਲ ਜੀ।
ਪਰ ਕੀ ਅੱਜ ਕੱਲ੍ਹ ਉਹਨਾਂ ਨੂੰ ਕੋਈ ਚੇਤੇ ਕਰਦਾ?
ਜੀ
ਨਹੀਂ ਚੇਤੇ ਕਰਦਾ, ਕਿਉਂਕਿ ਉਹ ਵੀ ਚੁੱਪ ਕਰਕੇ ਬਹਿ ਗਏ ਨੇ। ਸੋ ਜੇ ਅਸੀਂ ਚੁੱਪ ਕਰਕੇ ਬਹਿ ਜਾਂਗੇ, ਅਸੀਂ ਜ਼ੁਲਮ ਦੇ ਬਰਖਲਾਫ ਆਵਾਜ਼ ਨਹੀਂ ਉਠਾਉਣੀ ਜਿਹਦੇ ਵਾਸਤੇ ਖਾਲਸੇ ਨੂੰ ਕਾਇਮ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਵੀ ਜ਼ੁਲਮ ਦੇ ਬਰਖਲਾਫ ਆਵਾਜ਼ ਉਠਾਉਣੀ ਆ, ਤੇ ਉਹ ਕੰਮ ਹੀ ਜੇ ਅਸੀਂ ਬੰਦ ਕਰ ਦਾਂਗੇ ਤੇ ਟਕਸਾਲ ਨੂੰ ਵੀ ਲੋਕੀ ਭੁੱਲ ਜਾਣਗੇ ਤੇ ਗਾਲਾਂ ਕੱਢਣਗੇ, ਤੇ ਕੱਢ ਰਹੇ ਨੇ ਵਿਦੇਸ਼ਾਂ ਦੇ ਵਿੱਚ ਬਥੇਰੇ ਲੋਕੀ ਗਾਲਾਂ ਇਹਨੂੰ, ਕਿਹੜਾ ਨਹੀਂ ਕੱਢ ਰਹੇ। ਵਿਦੇਸ਼ਾਂ ਦੇ ਵਿੱਚ ਗੁਰਦੁਆਰੇ ਆ, ਥਾਵਾਂ ਥਾਵਾਂ ਤੇ ਇਹਨੂੰ ਬੈਨ ਕੀਤਾ ਜਾ ਰਿਹਾ। ਕੈਨੇਡਾ 'ਚੋਂ ਵੀ ਕਈ ਗੁਰਦੁਆਰਿਆਂ ਤੋਂ ਹਰਨਾਮ ਸਿੰਘ ਧੁੰਮੇ ਨੂੰ ਬੈਨ ਕੀਤਾ, ਇਸੇ ਅਮਰੀਕਾ 'ਚੋਂ ਵੀ ਕਈ ਗੁਰਦੁਆਰਿਆਂ 'ਚੋਂ ਇਹਨੂੰ ਬੈਨ ਕੀਤਾ। ਲੋਕੀ ਮਤਲਬ ਕਿ ਭੁਲਾ ਦੇਣਗੇ ਟਕਸਾਲ ਨੂੰ ਵੀ ਜੇ ਅਸੀਂ ਇਦਾਂ ਹੀ ਚੱਲਦੇ ਰਹੇ। ਹਾਂਜੀ,
ਟਕਸਾਲ ਕੁਝ ਸਮੇਂ ਲਈ ਠਹਿਰਾਅ ਜ਼ਰੂਰ ਆਇਆ, ਪਰ ਸਮੁੰਦਰਾਂ ਨੂੰ ਕੋਈ ਬੰਨ੍ਹ ਨਹੀਂ ਸਕਦਾ, ਦਰਿਆਵਾਂ ਦੇ ਬੰਨ੍ਹ ਨਹੀਂ ਕੋਈ ਲਾ ਸਕਦਾ। ਸੋ ਇਹ ਟਕਸਾਲ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸੁਨਾਮੀ ਬਣ ਕੇ ਉੱਭਰੇਗੀ, ਕਿਉਂਕਿ ਕੁਝ ਸਮਾਂ ਹੀ ਐਸਾ ਆ ਗਿਆ ਜਿਹਦੇ ਨਾਲ ਕੁਝ ਠਹਿਰਾਅ ਜਿਹਾ ਆ ਗਿਆ। ਪਰ ਤੁਸੀਂ ਕਹੋ ਨਾ ਕਿ ਭੁੱਲ ਜਾਣਗੇ ਲੋਕ ਜਾਂ ਟਕਸਾਲ ਜਿਹੜੀ ਹੈ ਆਪਣੇ ਸਿਧਾਂਤਾਂ ਤੋਂ ਭਟਕੇਗੀ।
ਉਹ ਤੇ ਚਲੋ ਮਹਾਰਾਜ ਦੇ ਚਰਨਾਂ 'ਚ ਆਪਾਂ ਅਰਦਾਸ ਕਰਦੇ ਆਂ ਵੀ ਕੋਈ।
ਜਿੰਨੀ ਦੇਰ ਤੁਹਾਡੇ ਵਰਗੇ, ਜਸਵਿੰਦਰ ਸਿੰਘ ਜੀ, ਤੁਸੀਂ ਤਾਂ USA ਬੈਠੇ ਹੋ, ਕੈਨੇਡਾ ਵੀ ਬੈਠੇ ਨੇ ਸਿੰਘ, UK ਵੀ ਬੈਠੇ ਨੇ, ਹੋਰ ਵੀ ਮੁਲਕਾਂ 'ਚ ਬੈਠੇ ਨੇ।
ਹਾਂਜੀ,
ਜਦੋਂ ਤੁਸੀਂ ਵਿਦੇਸ਼ਾਂ 'ਚ ਬੈਠ ਕੇ ਇਹ ਜਿਹੜਾ ਟਕਸਾਲ ਦਾ ਸਿਧਾਂਤ ਹੈ ਉਹ ਨਹੀਂ ਭੁੱਲ ਸਕੇ, ਤਾਂ ਫਿਰ ਤੁਹਾਨੂੰ ਲੱਗਦਾ ਜਿਹੜੇ ਪੰਜਾਬ 'ਚ ਬੈਠੇ ਲੋਕ ਨੇ ਉਹ ਵੀ ਭੁੱਲ ਰਹੇ ਹੋਣਗੇ? ਕਦੀ ਨਹੀਂ। ਹੋ ਸਕਦਾ ਕਿ ਡਰ ਦੇ ਮਾਰੇ ਕੋਈ ਜ਼ਰੂਰਤਮੰਦ ਲੋਕ ਕੋਈ ਜਾਂ ਆਪਣੇ ਨਿੱਜੀ ਸਵਾਰਥਾਂ ਕਰਕੇ ਮੂੰਹ ਬੰਦ ਰੱਖਿਆ ਹੋਵੇ, ਪਰ ਸਮਾਂ ਆਏਗਾ ਮੂੰਹ ਵੀ ਖੁੱਲੇਗਾ, ਦਿਮਾਗ ਤੋਂ ਜਾਲਾ ਵੀ ਉਤਰੇਗਾ, ਮੂੰਹ ਤੋਂ ਤਾਲਾ ਵੀ ਉਤਰੇਗਾ ਤੇ ਤੁਹਾਡੇ ਵਾਂਗ ਗੱਜ ਵੱਜ ਕੇ ਇਹ ਵੀ ਟਕਸਾਲ ਦੇ ਹੱਕ ਦੇ ਵਿੱਚ ਖੜਨਗੇ।
ਆਪਾਂ ਵੀ ਇਹੀ ਅਰਦਾਸ ਕਰਦੇ ਆਂ ਜੀ, ਚਲੋ ਮਹਾਰਾਜ ਸਾਹਿਬ ਕਿਰਪਾ ਕਰਨ, ਕੋਈ ਯੋਗ ਸਿੰਘ ਮੂਹਰੇ ਆਵੇ ਜਿਹੜਾ ਕਿ ਯੋਗ ਅਗਵਾਈ ਕਰ ਸਕੇ, ਇਹੀ ਸਾਡੀ ਅਰਦਾਸ ਹੈ। ਤੇ ਫੇਰ ਹੀ ਕਹਿ ਲਓ ਵੀ ਚਲੋ ਚੜ੍ਹਦੀ ਕਲਾ ਹੋਣੀ ਆ, ਨਹੀਂ ਤੇ ਇਹਨੇ ਤੇ ਨਾਮ ਜਿਹੜਾ ਟਕਸਾਲ ਦਾ ਉਹ ਮਿੱਟੀ ਦੇ ਵਿੱਚ ਮਿਲਾ ਦਿੱਤਾ। ਇਦੋਂ ਸ਼ਰਮ ਵਾਲੀ ਕਿਹੜੀ ਗੱਲ ਹੋ ਸਕਦੀ ਆ ਵੀ ਲੋਕੀ ਇਹਨੂੰ ਗੁਰਦੁਆਰਿਆਂ ਚੋਂ ਬੈਨ ਕਰਦੇ ਆ ਵੀ ਸਾਡੇ ਗੁਰਦੁਆਰੇ ਆ ਕੇ ਬੋਲ ਨਹੀਂ ਸਕਦਾ।
ਤੁਸੀਂ ਗੁਰਦੁਆਰਿਆਂ 'ਚੋਂ ਬੈਨ ਕਰਦੇ ਜੇ, ਅਗਲੇ ਕੁੰਭ ਦੇ ਮੇਲੇ ਦੇ ਵਿੱਚ ਕਹਿੰਦੇ ਆ ਜਾਓ ਫਿਰ, ਤੇ ਫਿਰ ਤੁਸੀਂ ਕਹਿਣਾ ਵੀ ਹੁਣ ਸਿੱਖ ਜਿਹੜੇ ਨੇ, ਸੰਤ ਜਿਹੜੇ ਨੇ, ਉਹ ਵੇਖ ਲਓ ਹੁਣ ਮੰਦਰਾਂ 'ਚ ਜਾਣ ਲੱਗ ਗਏ।
ਹਾਂਜੀ, ਮਹਾਰਾਜ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ, ਇਹੀ ਅਸੀਂ ਅਰਦਾਸ ਕਰਦੇ ਆ। ਆਹੋ, ਇਹ ਤੇ ਨਹਾ ਆਇਆ, ਇਹਦੇ ਜਿਹੜੇ ਚੇਲੇ ਨੇ ਵਿਦੇਸ਼ਾਂ 'ਚ ਉਹਨਾਂ ਨੂੰ ਵੀ ਜਾ ਕੇ ਹੁਣ ਨਹਾਉਣਾ ਚਾਹੀਦਾ, ਉਹਨਾਂ ਨੂੰ ਫਿਰ ਬਾਬੇ ਦੇ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ ਨਾ, ਜਿਹੜੇ ਇਹਨੂੰ ਆਪਣਾ ਬਾਬਾ ਮੰਨਦੇ ਆ। ਸੋ ਇੰਨੀ ਕੁ ਗੱਲ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ।
ਸ਼ੁਕਰੀਆ, ਸ਼ੁਕਰੀਆ ਜਸਵੰਤ ਸਿੰਘ ਜੀ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।